ਬਹੁਤ ਸਮੇਂ ਨਾ ਪਹਿਲਾਂ ਦੀ ਗੱਲ ਆ, ਇੱਕ ਪਿੰਡ ਵਿੱਚ ਦੋ ਦੋਸਤ ਰਹਿੰਦੇ ਸੀ, ਰਘੂ ਤੇ ਲੱਖੀ। ਦੋਨਾਂ ਦੀ ਦੋਸਤੀ ਇੰਨੀ ਜ਼ਿਆਦਾ ਮਜ਼ਬੂਤ ਸੀ, ਇੰਨੀ ਜ਼ਿਆਦਾ ਦੋਵਾਂ 'ਚ ਬਣਦੀ ਸੀ ਕਿ ਸਾਰੇ ਪਿੰਡ ਦੇ ਲੋਕ ਜਿਹੜੇ ਸੀ ਨਾ, ਉਹਨਾਂ ਦੀ ਜਿਹੜੀ ਦੋਸਤੀ ਆ ਨਾ, ਉਹਨਾਂ ਦੀ ਜਿਹੜੀ ਆ ਮਿਸਾਲ ਦਿੰਦੇ ਹੁੰਦੇ ਸੀ, ਉਦਾਹਰਨ ਦਿੰਦੇ ਹੁੰਦੇ ਸੀ। ਤੇ ਉਹਨਾਂ ਵਿੱਚ ਜਿਹੜਾ ਹੈਗਾ ਸੀ ਨਾ ਲੱਖੀ, ਉਹ ਪਿੰਡ 'ਚ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ ਤੇ ਜਿਹੜਾ ਰਘੂ ਸੀ ਉਹ ਆਪਣਾ ਜਿਹੜਾ ਸੀ ਨਾ ਕਮਾਈ ਕਰਨ ਲਈ ਤੇ ਉਹ ਪਿੰਡ ਤੋਂ ਬਾਹਰ ਜਿਹੜਾ ਸੀ ਉਹ ਦੂਜੇ ਪਿੰਡ ਵਿੱਚ ਜਾਇਆ ਕਰਦਾ ਸੀ। ਤੇ ਸਾਰੇ ਪਿੰਡ ਵਾਲਿਆਂ ਨੂੰ ਲੱਗਦਾ ਸੀ ਵੀ ਜਿਹੜਾ ਹੈਗਾ ਨਾ ਰਘੂ, ਉਹ ਇੱਕ ਥਾਂ ਤੋਂ ਜਿੱਦਾਂ ਸ਼ਹਿਰ ਤੋਂ ਸਮਾਨ ਖਰੀਦ ਕੇ ਤੇ ਦੂਜੇ ਸ਼ਹਿਰ ਵਿੱਚ ਵੇਚਦਾ, ਮਤਲਬ ਕਿ ਇੱਦਾਂ ਦੀ ਵਪਾਰੀਆਂ ਵਾਲਾ ਉਹਦਾ ਕੰਮ ਹੈਗਾ ਵਾ, ਜਿਹਦੇ ਲਈ ਉਹਨੂੰ ਕਈ ਕਈ ਦਿਨ ਪਿੰਡ ਤੋਂ ਬਾਹਰ ਰਹਿਣਾ ਪੈਂਦਾ ਵਾ। ਪਰ ਅਸਲ 'ਚੋਂ ਗੱਲ ਜਿਹੜੀ ਹੋ ਰਹੀ ਸੀ ਉਹ ਕੋਈ ਵੀ ਪਿੰਡ ਵਾਲਾ ਨਹੀਂ ਜਾਣਦਾ, ਸਿਰਫ ਜਾਣਦਾ ਸੀ ਤੇ ਉਹਦਾ ਜਿਹੜਾ ਦੋਸਤ ਸੀ ਨਾ ਲੱਖੀ, ਉਹ ਜਾਣਦਾ ਸੀ। ਸੱਚ ਤੇ ਇਹ ਹੀ ਵੀ ਜਿਹੜਾ ਰਘੂ ਸੀ ਨਾ ਉਹ ਇੱਕ ਚੋਰ ਸੀ ਤੇ ਉਹ ਆਪਣੇ ਪਰ ਉਹਨੇ ਪਿੰਡ 'ਚ ਅੱਜ ਤੱਕ ਕਦੀ ਚੋਰੀ ਨਹੀਂ ਸੀ ਕੀਤੀ, ਇਸ ਲਈ ਪਿੰਡ ਵਾਲਿਆਂ ਨੂੰ ਪਤਾ ਹੀ ਨਹੀਂ ਸੀ। ਉਹ ਦੂਜੇ ਸ਼ਹਿਰਾਂ 'ਚ ਪਿੰਡਾਂ 'ਚ ਜਾ ਕੇ ਚੋਰੀ ਕਰਦਾ ਸੀ ਤੇ ਇਸ ਲਈ ਉਹ ਕਈ ਕਈ ਦਿਨ ਜਿਹੜਾ ਸੀ ਨਾ ਆਪਣੇ ਪਿੰਡ ਤੋਂ ਗਾਇਬ ਰਹਿੰਦਾ ਸੀ ਤੇ ਫਿਰ ਬਾਅਦ 'ਚੋਂ ਜਿੱਦਾਂ ਵੀ ਕਿੰਨੇ ਦਿਨਾਂ ਬਾਅਦ ਵਾਪਸ ਉਹਨੇ ਆਉਣਾ ਆਪਣੇ ਪਿੰਡ। ਤੇ ਜਿਹੜਾ ਰਘੂ ਸੀ ਨਾ ਉਹਨੂੰ ਇਹ ਸੱਚਾਈ ਦਾ ਪਤਾ ਸੀ, ਪਰ ਪਿੰਡ ਵਾਲੇ ਅਣਜਾਣ ਸੀ। ਤੇ ਜਿਹੜਾ ਰਘੂ ਦਾ ਦੋਸਤ ਸੀ ਨਾ ਲੱਖੀ, ਉਹ ਵੀ ਸਭ ਕੁਝ ਜਾਣਦਾ ਸੀ। ਉਹਨੇ ਕਈ ਵਾਰਾਂ ਆਪਣੇ ਦੋਸਤ ਰਘੂ ਨੂੰ ਚੋਰੀ ਛੱਡ ਦੇਣ ਲਈ ਕਿਹਾ, ਪਰ ਜਿਹੜਾ ਰਘੂ ਸੀ ਉਹ ਤੇ ਕਦੀ ਉਹਦੀ ਗੱਲ ਹੀ ਨਹੀਂ ਸੁਣਦਾ ਤੇ ਨਾ ਹੀ ਉਹਦੀ ਮੰਨਦਾ ਸੀ। ਤੇ ਸਗੋਂ ਜਦੋਂ ਉਹਨੇ ਕਹਿਣਾ ਵੀ ਤੂੰ ਛੱਡ ਦੇ, ਤੇ ਉਹਨੇ ਕਹਿਣਾ ਲੱਖੀ ਨੇ ਵੀ ਤੂੰ ਹਾਂ ਜਿਹੜਾ ਇੰਨੀ ਮਿਹਨਤ ਕਰਦਾ, ਤੂੰ ਵੀ ਮੇਰੇ ਨਾਲ ਰਲ ਜਾ ਤੇ ਫਿਰ ਤੇਰੇ ਵੀ ਵਾਰੇ ਨਿਆਰੇ ਹੋ ਜਾਣਗੇ। ਲੱਖੀ ਜਿਹੜਾ ਨਾ ਉਹ ਰਘੂ ਦਾ ਜਿਹੜਾ ਉਹਨੂੰ ਚੋਰੀ ਕਰਨਾ ਪਸੰਦ ਨਹੀਂ, ਪਰ ਆਪਣੀ ਉਹਦੀ ਬਚਪਨ ਦੀ ਦੋਸਤੀ ਕਰਕੇ ਨਾ ਉਹਨੇ ਕਦੀ ਵੀ ਇਹ ਗੱਲ ਜਿਹੜੀ ਸੀ ਕਿਸੇ ਨੂੰ, ਜਿਹੜੀ ਰਾਜ ਸੀ ਨਾ ਇਹਨਾਂ ਦਾ, ਉਹ ਕਿਸੇ ਨੂੰ ਨਹੀਂ ਸੀ ਦੱਸਿਆ। ਤੇ ਇਸ ਤਰ੍ਹਾਂ ਰਘੂ ਤੇ ਲੱਖੀ ਆਪਣੀ ਦੋਸਤੀ ਜਿਹੜੀ ਬਹੁਤ ਚੰਗੇ ਤਰੀਕੇ ਨਾਲ ਨਿਭਾ ਰਹੇ ਸੀ। ਇੱਕ ਵਾਰ ਕੀ ਹੋਇਆ, ਪਿੰਡ ਦੇ ਨਾ ਬਾਹਰ ਇੱਕ ਕੋਈ ਸੰਤ ਜਿਹੜੇ ਸੀ ਨਾ ਉਹ ਆਏ ਤੇ ਉਹਨਾਂ ਡੇਰਾ ਲਾਇਆ ਆਪਣਾ। ਸਾਰੇ ਪਿੰਡ ਦੇ ਲੋਕ ਜਿਹੜੇ ਨਾ ਉਹ ਸਾਧੂ ਜਿਹੜਾ ਸੀ, ਸੰਤ ਸੀ ਮਹਾਰਾਜ ਜੀ, ਉਹਨਾਂ ਨੂੰ ਮਿਲਣ ਗਏ, ਉਹਨਾਂ ਕੋਲ ਆਸ਼ੀਰਵਾਦ ਲੈਣ ਲਈ ਗਏ। ਤੇ ਜਿਹੜਾ ਸਾਧੂ ਬਾਬਾ ਸੀ ਨਾ, ਜਿੱਦਾਂ ਪਿੰਡ 'ਚ ਕੋਈ ਵੀ ਹੋਰ ਕੋਈ ਗਲਤ ਕੰਮ ਕਰਦਾ ਸੀ ਜਾਂ ਕਿਸੇ ਨੂੰ ਕਿਸੇ ਦੇ ਵਿੱਚ ਕੋਈ ਬੁਰਾਈ ਸੀ, ਤੇ ਉਹਨਾਂ ਨੂੰ ਧਰਮ ਦੇ ਰਸਤੇ ਤੇ ਚੱਲਣ ਦਾ ਜਿਹੜਾ ਸੀ ਸਲਾਹ ਦਿੰਦੇ ਸੀ, ਉਪਦੇਸ਼ ਦਿੰਦੇ ਸੀ। ਤੇ ਜਿਹੜੀਆਂ ਉਹਨਾਂ ਦੀਆਂ ਗੱਲਾਂ ਨਾ, ਉਹਨਾਂ ਦਾ ਪਿੰਡ ਵਾਲਿਆਂ ਤੇ ਬੜਾ ਚੰਗਾ ਜਿਹੜਾ ਪ੍ਰਭਾਵ ਪੈ ਰਿਹਾ ਸੀ। ਤੇ ਇਸ ਤਰ੍ਹਾਂ ਜਿਹੜਾ ਲੱਖੀ ਸੀ ਨਾ ਤੇ ਰਘੂ ਸੀ, ਉਹ ਵੀ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਲੈਣ ਲਈ ਨਾ ਉੱਥੇ ਗਏ। ਤੇ ਜਿਹੜਾ ਸਾਧੂ ਬਾਬਾ ਸੀ ਨਾ, ਉਹਦਾ ਜਿਹੜੇ ਉਹਨਾਂ ਜਦੋਂ ਆਪਣੇ ਪ੍ਰਵਚਨ ਕੀਤੇ ਤੇ ਉਹਦਾ ਰਘੂ ਦੇ ਉੱਤੇ ਇੰਨਾ ਜ਼ਿਆਦਾ ਅਸਰ ਹੋਇਆ ਵੀ ਉਹਨੂੰ ਲੱਗਣ ਲੱਗਾ ਵੀ ਇਹ ਚੋਰੀ ਕਰਨਾ ਚੰਗਾ ਕੰਮ ਨਹੀਂ ਹੈਗਾ।
ਤੇ ਇੱਕ ਦਿਨ ਰਘੂ ਜਿਹੜਾ ਸੀ ਨਾ, ਜਦੋਂ ਬਾਬਾ ਜੀ ਇਕੱਲੇ ਸੀ ਨਾ, ਤੇ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਨੂੰ ਆਪਣੇ ਮਨ ਦੀ ਗੱਲ ਦੱਸੀ। ਜਿਹੜਾ ਸਾਧੂ ਮਹਾਰਾਜ ਸੀ ਨਾ, ਉਹਨੂੰ ਜਦੋਂ ਦੱਸਣ ਲੱਗਾ ਵੀ ਮੈਂ ਅਸਲ 'ਚੋਂ ਬਾਬਾ ਜੀ ਚੋਰ ਹੈਗਾ ਵਾਂ, ਤੇ ਮੈਂ ਪਰ ਇਹ ਵਾ ਕਿ ਜਿਹੜੇ ਤੁਸੀਂ ਵਚਨ ਦੇਣ ਡਏ ਨਾ, ਜਿਹੜੇ ਪ੍ਰਵਚਨ ਦਿੰਦੇ ਆ ਤੁਸੀਂ ਲੋਕਾਂ ਨੂੰ ਸੋਹਣੇ ਸੋਹਣੇ ਉਪਦੇਸ਼ ਦਿੰਦੇ ਆ, ਉਹਦੇ ਨਾਲ ਮੈਂ ਬਹੁਤ ਪ੍ਰਭਾਵਿਤ ਹੋਇਆ ਵਾਂ। ਤੇ ਬਾਬਾ ਕਹਿਣ ਲੱਗਾ ਵੀ ਬੇਟਾ, ਜੇ ਸੱਚ ਤੈਨੂੰ ਪਤਾ ਵਾ ਵੀ ਮੇਰੀਆਂ ਗੱਲਾਂ ਦਾ ਤੇਰੇ ਤੇ ਅਸਰ ਹੋਣ ਡਿਆ ਵਾ, ਤੇ ਤੂੰ ਏਦਾਂ ਕਿਉਂ ਨਹੀਂ ਕਰਦਾ ਵੀ ਚੋਰੀ ਵਰਗਾ ਜਿਹੜਾ ਬੁਰਾ ਕੰਮ ਇਹਨੂੰ ਛੱਡ ਦੇ। ਤੇ ਜਿਹੜਾ ਰਘੂ ਸੀ ਨਾ, ਉਹ ਕਹਿੰਦਾ ਬਾਬਾ ਜੀ ਮੈਨੂੰ ਪਤਾ ਚੋਰੀ ਕਰਨਾ ਬੁਰਾ ਵਾ, ਪਰ ਮੈਂ ਹੋਰ ਕੋਈ ਕੰਮ ਹੀ ਨਹੀਂ ਜਾਣਦਾ, ਨਾ ਤੇ ਮੈਂ ਖੇਤੀ ਕਰ ਸਕਦਾ, ਨਾ ਮੇਰੇ ਕੋਲੋਂ ਕੋਈ ਮਿਹਨਤ ਮਜ਼ਦੂਰੀ ਹੋਣੀ ਆ, ਤੇ ਮੈਨੂੰ ਫਿਰ ਇਹੋ ਚੋਰੀ ਕਰਨਾ ਹੀ ਆਉਂਦਾ ਵਾ ਤੇ ਮੈਂ ਇਹੋ ਹੀ ਕਰ ਸਕਦਾ ਵਾਂ, ਇਹਨੂੰ ਕਿੱਦਾਂ ਛੱਡ ਦੇਵਾਂ। ਜਿਹੜਾ ਸਾਧੂ ਸੀ ਨਾ, ਉਹਨੇ ਕਿਹਾ ਵੀ ਬੇਟਾ ਇਹ ਗੱਲ ਮੇਰੀ ਮੰਨ, ਕੁਝ ਦਿਨ ਲਈ ਤੂੰ ਇੱਥੇ ਨਾ ਆਸ਼ਰਮ 'ਚ ਰਹਿ ਕੇ ਸੇਵਾ ਕਰ, ਤੇ ਇਹਦੇ ਨਾਲ ਤੇਰਾ ਜ਼ਰੂਰ ਜਿਹੜਾ ਨਾ ਤੇਰਾ ਦਿਲ ਬਦਲ ਜਾਊਗਾ, ਚੋਰੀ ਕਰਨ ਤੋਂ, ਬੁਰੇ ਕੰਮਾਂ ਤੋਂ ਤੂੰ ਹਟ ਜਾਏਗਾ ਤੇ ਤੂੰ ਸਹੀ ਰਸਤੇ ਤੇ ਆ ਜਾਏਗਾ। ਸਾਧੂ ਦੀ ਗੱਲ ਮੰਨ ਕੇ ਨਾ ਰਘੂ ਜਿਹੜਾ ਉਹ ਆਸ਼ਰਮ 'ਚ ਰਹਿਣ ਲੱਗਾ ਤੇ ਉਹ ਸਾਧੂ ਬਾਬਾ ਦੀ ਬੜੇ ਤਨੋਂ ਮਨੋਂ ਐ ਸੇਵਾ ਕਰਨ ਲੱਗ ਪਿਆ ਇਮਾਨਦਾਰੀ ਨਾਲ। ਤੇ ਏਦਾਂ ਕਰਦਿਆਂ ਕਰਦਿਆਂ ਉਹਨੂੰ ਇੱਕ ਮਹੀਨਾ ਹੋ ਗਿਆ। ਰਘੂ ਨੇ ਬੜਾ ਮਨ ਲਾ ਕੇ ਜਿਹੜਾ ਸਾਧੂ ਮਹਾਰਾਜ ਦੀ ਸੇਵਾ ਕੀਤੀ ਤੇ ਸਾਧੂ ਬਾਬਾ ਜਿਹੜਾ ਸੀ ਉਹ ਵੀ ਉਹਦੀ ਸੇਵਾ ਤੋਂ ਬਹੁਤ ਖੁਸ਼ ਸੀ। ਰਘੂ ਦਾ ਜਿਹੜਾ ਸੀ ਨਾ ਹੁਣ ਦਿਲ ਬਿਲਕੁਲ ਬਦਲ ਚੁੱਕਿਆ ਸੀ, ਉਹਦੀ ਸੋਚ ਬਦਲ ਚੁੱਕੀ ਸੀ। ਤੇ ਜਿਹੜਾ ਰਘੂ ਚੋਰ ਸੀ ਹੁਣ ਰਗੇਸ਼ਵਰ ਬਣ ਚੁੱਕਾ ਸੀ। ਇੱਕ ਦਿਨ ਜਿਹੜਾ ਸਾਧੂ ਬਾਬਾ ਸੀ ਨਾ, ਉਹਨੇ ਕਿਹਾ ਵੀ ਰਘੂ, ਮੈਂ ਤੇਰੇ ਸੇਵਾ ਭਾਵ ਤੋਂ ਜਿਹੜਾ ਨਾ ਬਹੁਤ ਖੁਸ਼ ਹਾਂ ਤੇ ਸਾਡਾ ਇੱਥੋਂ ਜਾਣ ਦਾ ਟਾਈਮ ਆ ਗਿਆ, ਕਿਉਂਕਿ ਅਸੀਂ ਇੱਕ ਥਾਂ ਤੇ ਟਿਕਾਣਾ ਨਹੀਂ ਕਰਦੇ, ਅਸੀਂ ਥਾਂ ਥਾਂ ਤੇ ਜਾ ਕੇ ਲੋਕਾਂ ਨੂੰ ਉਪਦੇਸ਼ ਦਿੰਦੇ ਹਾਂ। ਤੇ ਮੈਂ ਤੇਰੀ ਸੇਵਾ ਤੋਂ ਇੰਨਾ ਜ਼ਿਆਦਾ, ਤੇਰੀ ਸ਼ਰਧਾ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਨਾ, ਖੁਸ਼ ਹੋਇਆ, ਤੇ ਤੂੰ ਜੋ ਮੰਗਣਾ ਮੰਗ ਲੈ। ਹੁਣ ਰਘੂ ਕਹਿਣ ਲੱਗਾ, ਬਾਬਾ ਜੀ ਵੀ ਜੇ ਤੁਸੀਂ ਮੈਨੂੰ ਸੱਚਮੁੱਚ ਕੁਝ ਦੇਣਾ ਚਾਹੁੰਦੇ ਜੇ ਨਾ, ਤੇ ਮੈਨੂੰ ਇਦਾਂ ਦੀ ਸਿੱਧੀ ਦੇ ਦਿਓ ਵੀ ਮੈਂ ਜਿਹੜੇ ਪਸ਼ੂ ਆ, ਪੰਛੀ ਆ, ਇਹਨਾਂ ਦੀ ਮੈਂ ਬੋਲੀ ਸਮਝ ਸਕਾਂ। ਜੇ ਤੁਸੀਂ ਸੱਚਮੁੱਚ ਕੁਝ ਦੇਣਾ ਚਾਹੁੰਦੇ ਆ ਤੇ ਮੈਨੂੰ ਇਦਾਂ ਦੀ ਸਿੱਧੀ ਦੇ ਦਿਓ ਵੀ ਮੈਂ ਇਹਨਾਂ ਦੀ ਭਾਸ਼ਾ ਜੋ ਇਹ ਬੋਲਦੇ ਹੁੰਦੇ ਸਮਝ ਲਾਂ। ਸਾਧੂ ਬਾਬਾ ਜਿਹੜੇ ਉਹ ਮੁਸਕਰਾਏ ਤੇ ਉਹ ਕਹਿਣ ਲੱਗੇ ਵੀ ਠੀਕ ਆ ਪੁੱਤਰ, ਵੀ ਅੱਜ ਤੋਂ ਬਾਅਦ ਤੂੰ ਇਹ ਪਸ਼ੂ ਪੰਛੀਆਂ ਦੀ ਜਿਹੜੀ ਭਾਸ਼ਾ ਨਾ ਉਹਨੂੰ ਸਮਝ ਪਾਵੇਂਗਾ। ਤੇ ਇਹ ਕਹਿੰਦੇ ਹੋਏ ਸਾਧੂ ਨੇ ਨਾ ਰਘੂ ਦੇ ਸਿਰ ਤੇ ਹੱਥ ਰੱਖਿਆ। ਰਘੂ ਕਹਿਣ ਲੱਗਾ, ਬਾਬਾ ਜੀ ਮੈਂ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ। ਤੇ ਉਹਨਾਂ ਕਿਹਾ, ਬੋਲੋ ਬੇਟਾ, ਵੀ ਹੁਣ ਹੋਰ ਕੀ ਇੱਛਾ ਤੁਹਾਡੀ? ਤੇ ਉਹ ਕਹਿੰਦਾ ਵੀ ਬਾਬਾ ਜੀ ਤੁਹਾਡੇ ਕਹੇ ਤੇ ਮੈਂ ਚੋਰੀ ਤੇ ਛੱਡ ਦੂੰ, ਤੇ ਪਰ ਮੈਂ ਆਪਣਾ ਢਿੱਡ ਕਿੱਦਾਂ ਭਰੂੰ, ਹੋਰ ਤੇ ਮੈਨੂੰ ਕੁਛ ਆਉਂਦਾ ਨਹੀਂ, ਤੇ ਹੁਣ ਮੈਨੂੰ ਦੱਸੋ ਵੀ ਮੈਂ ਕੀ ਕਰਾਂ, ਤੇ ਜਾਂ ਤੇ ਮੈਨੂੰ ਚੋਰੀ ਕਰਨ ਦੀ ਜਿਹੜੀ ਆ ਨਾ ਉਹ ਪਰਮਿਸ਼ਨ ਦੇ ਦਿਓ ਤੇ ਕਮ ਸੇ ਕਮ ਮੈਂ ਆਪਣਾ ਢਿੱਡ ਤੇ ਭਰ ਸਕਾਂ। ਸਾਧੂ ਜਿਹੜਾ ਉਹ ਕਹਿੰਦਾ ਵੀ ਬੇਟਾ ਚੱਲ ਤੇਰੀ ਮੈਂ ਇੱਕ ਇਹ ਮੰਨ ਲੈਣਾ ਗੱਲ, ਪਰ ਇੱਕ ਗੱਲ ਹੈਗੀ ਆ ਵੀ ਤੂੰ ਸਾਲ ਦੇ ਵਿੱਚ ਇੱਕ ਵਾਰ ਹੀ ਚੋਰੀ ਕਰੇਂਗਾ।
ਧਿਆਨ ਰੱਖੀਂ, ਉਹ ਚੋਰੀ ਸਿਰਫ ਦੀਵਾਲੀ ਵਾਲੇ ਦਿਨ ਕਰਨੀ ਆ, ਇਸ ਤੋਂ ਇਲਾਵਾ ਗਲਤੀ ਨਾਲ ਵੀ ਚੋਰੀ ਨਾ ਕਰੀਂ ਤੇ ਨਾ ਚੋਰੀ ਕਰਨ ਬਾਰੇ ਸੋਚੀਂ। ਜੇ ਤੂੰ ਕੀਤਾ ਤੇ ਇਹਦਾ ਜਿਹੜਾ ਰਿਜ਼ਲਟ ਆ ਨਾ, ਬਹੁਤ ਬੁਰਾ ਹੋਊਗਾ। ਰਘੂ ਨੇ ਸਿਰ ਝੁਕਾਇਆ ਤੇ ਕਿਹਾ, ਸਾਧੂ ਬਾਬਾ ਨੂੰ ਕਿਹਾ ਵੀ ਹਾਂ, ਮੈਂ ਤੇਰੀ ਗੱਲ ਸਵੀਕਾਰ ਕਰਦਾ ਬਾਬਾ ਜੀ, ਤੁਸੀਂ ਜਿੱਦਾਂ ਕਿਹਾ ਮੈਂ ਇਦਾਂ ਹੀ ਕਰੂੰ, ਮੈਂ ਇੱਕੋ ਵਾਰ ਸਾਲ 'ਚ ਚੋਰੀ ਕਰੂੰਗਾ। ਸਾਧੂ ਇੱਕ ਵਾਰ ਫਿਰ ਕਹਿਣ ਲੱਗਾ, ਮੇਰੀ ਇੱਕ ਗੱਲ ਯਾਦ ਰੱਖੀਂ, ਜੇ ਮੇਰੀ ਸਿੱਧੀ ਦਾ ਤੂੰ ਪ੍ਰਯੋਗ ਇਮਾਨਦਾਰੀ ਨਾਲ ਕਰੇਂਗਾ ਤੇ ਠੀਕ ਆ, ਪਰ ਜੇ ਤੂੰ ਕਰੇਂਗਾ ਨਾ ਵੀ ਇਹ ਬੁਰੇ ਕੰਮਾਂ ਲਈ, ਤੇ ਫਿਰ ਤੇਰਾ ਜਿਹੜਾ ਸਭ ਕੁਝ ਤੇਰਾ ਖਤਮ ਹੋ ਜਾਊਗਾ। ਤੇ ਇਦਾਂ ਦਾ ਆਸ਼ੀਰਵਾਦ ਦੇ ਕੇ ਉਹ ਸਾਧੂ ਬਾਬਾ ਜਿਹੜੇ ਉਹ ਤੇ ਚਲੇ ਗਏ ਤੇ ਉਹ ਪਿੰਡ ਵੱਲ ਨੂੰ ਨਿਕਲ ਗਏ। ਤੇ ਜਿਹੜੇ ਸੀ ਨਾ ਸਾਧੂ ਮਹਾਰਾਜ ਜਿਹੜਾ ਸੀ, ਜਦੋਂ ਚਲੇ ਗਏ ਤੇ ਰਘੂ ਦਾ ਜਿਹੜਾ ਸੁਭਾਅ ਉਹ ਵੀ ਕਾਫੀ ਬਦਲ ਚੁੱਕਾ ਸੀ ਉਹਨਾਂ ਦੀ ਸੰਗਤ 'ਚ ਰਹਿ ਕੇ, ਤੇ ਜਿਹਦੇ ਕਰਕੇ ਉਹਦਾ ਦੋਸਤ ਜਿਹੜਾ ਸੀ ਨਾ ਲੱਖੀ, ਉਹ ਵੀ ਬਹੁਤ ਖੁਸ਼ ਸੀ। ਹੁਣ ਰਘੂ ਨੇ ਚੋਰੀਆਂ ਕਰਨੀਆਂ ਬੰਦ ਕਰਤੀਆਂ, ਜਿੱਦਾਂ ਉਹਨੇ ਸਾਧੂ ਬਾਬਾ ਨੂੰ ਪ੍ਰੋਮਿਸ ਕੀਤਾ ਸੀ ਵੀ ਮੈਂ ਸਾਲ 'ਚ ਇੱਕ ਵਾਰ ਹੀ ਚੋਰੀ ਕਰੂੰਗਾ ਤੇ ਉਹ ਵੀ ਦੀਵਾਲੀ ਵਾਲੇ ਦਿਨ। ਹੁਣ ਦੋਨੋਂ ਜਿਹੜੇ ਦੋਸਤ ਸੀ ਨਾ, ਉਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਸੀ। ਤੇ ਫਿਰ ਨਾ ਲੱਖੀ ਦੀ ਇੱਕੋ ਇੱਕ ਭੈਣ ਸੀ, ਉਹ ਜਵਾਨ ਹੋ ਚੁੱਕੀ ਸੀ, ਉਹਦਾ ਰਿਸ਼ਤਾ ਤੈਅ ਹੋ ਗਿਆ ਤੇ 15 ਦਿਨਾਂ ਬਾਅਦ ਉਹਦੀ ਸ਼ਾਦੀ ਦੀ ਜਿਹੜੀ ਤਰੀਕ ਸੀ ਨਾ ਵਿਆਹ ਦੀ, ਉਹ ਮਿੱਥ ਲਈ ਗਈ। ਹੁਣ ਲੱਖੀ ਜਿਹੜਾ ਸੀ ਉਹ ਤਾਂ ਕਰਦਾ ਸੀ ਮਿਹਨਤ ਮਜ਼ਦੂਰੀ, ਆਪਣਾ ਮਸਾਂ ਗੁਜ਼ਾਰਾ ਕਰਦਾ ਸੀ। ਉਹਦੇ ਕੋਲ ਇੰਨਾ ਤੇ ਪੈਸਾ ਧੇਲਾ ਨਹੀਂ ਸੀ ਹੈਗਾ ਕਿ ਉਹ ਆਪਣੀ ਭੈਣ ਦੀ ਸ਼ਾਦੀ ਧੂਮ-ਧਾਮ ਨਾਲ ਕਰ ਸਕੇ। ਉਹਨੂੰ ਤਾਂ ਇਸ ਗੱਲ ਦੀ ਚਿੰਤਾ ਸੀ ਵੀ 15 ਦਿਨਾਂ ਨੂੰ ਇਹਦਾ ਵਿਆਹ ਵਾ ਤੇ ਮੈਂ ਬਰਾਤੀਆਂ ਦਾ ਖਾਣ ਪੀਣ ਦਾ ਹੋਰ ਇਹਦਾ ਸਵਾਗਤ ਵੀ ਕਰ ਸਕੂੰਗਾ ਕਿ ਨਹੀਂ, ਮੈਂ ਇੰਨਾ ਖਾਣ ਪੀਣ ਦਾ ਇੰਤਜ਼ਾਮ ਕਿੱਦਾਂ ਕਰੂੰਗਾ। ਉਹ ਬੜਾ ਪਰੇਸ਼ਾਨ ਰਹਿਣ ਲੱਗ ਪਿਆ। ਉਹਨੇ ਕਈ ਰਿਸ਼ਤੇਦਾਰਾਂ ਕੋਲੋਂ ਪੈਸੇ ਮੰਗਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਆਂਹਦੇ ਹੁੰਦੇ ਨੇ ਜ਼ਰੂਰਤ ਹੁੰਦੀ, ਉਦੋਂ ਰਿਸ਼ਤੇਦਾਰ ਵੀ ਮਦਦ ਨਹੀਂ ਕਰਦਾ। ਕਿਸੇ ਨੇ ਵੀ ਉਹਦੀ ਸਹਾਇਤਾ ਨਾ ਕੀਤੀ, ਸਾਰਿਆਂ ਨੇ ਕੋਈ ਨਾ ਕੋਈ ਬਹਾਨਾ ਬਣਾ ਦਿੱਤਾ। ਹੁਣ ਉਹਨੂੰ ਸਮਝ ਨਹੀਂ ਸੀ ਆ ਰਿਹਾ ਵੀ ਕਰੇ ਤੇ ਕਰੇ ਕੀ। ਫਿਰ ਉਹ ਆਪਣੇ ਦੋਸਤ ਜਿਹੜਾ ਰਘੂ ਸੀ ਨਾ, ਇਹਦੇ ਕੋਲ ਆਇਆ। ਉਹਨੂੰ ਕਹਿਣ ਲੱਗਾ ਵੀ ਭਾਈ ਤੂੰ ਮੇਰੀ ਮਦਦ ਕਰ, ਏਦਾਂ ਮੇਰੀ ਭੈਣ ਦਾ ਜਿਹੜਾ ਵਿਆਹ ਵਾ ਉਹ ਤੈਅ ਹੋ ਗਿਆ ਵਾ ਤੇ 10-15 ਦਿਨਾਂ ਬਾਅਦ ਤੇ ਉਹਦੀ ਸ਼ਾਦੀ ਹੈ, ਤੇ ਏਦਾਂ ਦੀ ਹਾਲਤ ਵਿੱਚ ਮੈਂ ਉਹਦੇ ਵਿਆਹ ਦਾ ਇੰਤਜ਼ਾਮ ਕਿੱਦਾਂ ਕਰਾਂ? ਨਾ ਮੇਰੇ ਕੋਲ ਬਰਾਤੀਆਂ ਨੂੰ ਖਾਣਾ ਖਿਲਾਉਣ ਲਈ ਆ ਪੈਸੇ ਵੀ ਨਹੀਂ ਹੈਗੇ, ਤੇ ਮੈਂ ਰਿਸ਼ਤੇਦਾਰਾਂ ਕੋਲ ਮੰਗਿਆ, ਕਿਸੇ ਨੇ ਮੇਰੀ ਮਦਦ ਹੀ ਨਹੀਂ ਕੀਤੀ ਹੈਗੀ, ਸਾਰਿਆਂ ਟਾਲ ਮਟੋਲ ਕਰ ਦਿੱਤਾ। ਤੇ ਹੁਣ ਤੂੰ ਹੀ ਕੁਛ ਕਰ ਸਕਦਾ ਵੀ ਜੋ ਵੀ ਤੂੰ ਜਿਹੜੇ ਨਾ ਪੈਸਿਆਂ ਦਾ ਇੰਤਜ਼ਾਮ ਉਹ ਤੂੰ ਹੀ ਕਰ ਸਕਦਾ। ਕੁਛ ਮਹੀਨਿਆਂ ਦੇ ਬਾਅਦ ਨਾ ਮੈਂ ਤੇਰੇ ਪੈਸੇ ਜਿਹੜੇ ਵਾਪਸ ਕਰ ਦੂੰਗਾ। ਰਘੂ ਜਿਹੜਾ ਉਹਨੇ ਜਵਾਬ ਦਿੱਤਾ, ਭਾਈ ਗੱਲ ਤੇ ਤੇਰੀ ਠੀਕ ਆ ਦੋਸਤਾ ਵੀ ਇਹ ਮੇਰੀ ਵੀ ਭੈਣ ਆ, ਤੇ ਪਰ ਇਹ ਵਾ ਵੀ ਮੇਰੀ ਸਮੱਸਿਆ ਤੂੰ ਸਮਝ ਸਕਦਾ, ਮੇਰੇ ਕੋਲ ਤੇ ਕੁਛ ਵੀ ਨਹੀਂ ਹੈਗਾ ਹੁਣ।
ਤੇ ਮੈਂ ਚੋਰੀ ਕਰਨਾ ਵੀ ਛੱਡ ਦਿੱਤਾ। ਹੁਣ ਦੀਵਾਲੀ ਵਾਲੇ ਦਿਨ ਮੈਂ ਕਰ ਸਕਦਾ, ਦੀਵਾਲੀ ਆਉਣੀ ਆ 7-8 ਮਹੀਨਿਆਂ ਨੂੰ, ਤੇ ਹੁਣ ਮੈਂ ਕਰਾਂ ਤੇ ਕਰਾਂ ਕੀ? ਜਿਹੜਾ ਲੱਖੀ ਸੀ ਨਾ, ਉਹ ਕਹਿਣ ਲੱਗਾ, ਕਹਿੰਦਾ ਮੈਨੂੰ ਕੁਝ ਨਹੀਂ ਪਤਾ, ਤੂੰ ਜਿੱਦਾਂ ਮਰਜ਼ੀ ਹੋ ਕੇ ਨਾ ਪੈਸਿਆਂ ਦਾ ਇੰਤਜ਼ਾਮ 5 ਦਿਨਾਂ ਦੇ ਅੰਦਰ ਕਰ ਦੇ, 500 ਰੁਪਈਏ ਦਾ ਕਰ ਦੇ, ਹੈ ਨਾ, ਤੇ ਇੱਦਾਂ ਮੇਰੇ ਭੈਣ ਦਾ ਵਿਆਹ ਜਿਹੜਾ ਹੋ ਜਾਊਗਾ, ਬਰਾਤ ਵਾਪਸ ਨਹੀਂ ਜਾਊਗੀ। ਰਘੂ ਕਹਿਣ ਲੱਗਾ ਵੀ ਭਾਈ ਮੈਂ ਤੈਨੂੰ ਵਾਅਦਾ ਕਰਦਾ ਵਾਂ, ਮੈਂ ਤੇਰੀ ਭੈਣ ਨਹੀਂ ਆ, ਮੇਰੀ ਭੈਣ ਆ, ਇਹਦੇ ਵਿਆਹ ਲਈ ਨਾ ਮੈਂ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਕਰੂੰਗਾ। ਤੇ ਉਹ ਆਂਦਾ ਵੀ ਮੈਂ ਚਲੋ ਇੱਥੋਂ ਜਾਣਾ, ਫਿਰ ਮੈਂ ਸੋਚਦਾ ਕੀ ਕਰਨਾ ਹੁਣ, ਤੇ ਜੇ ਮੈਂ 5 ਦਿਨਾਂ ਦੇ ਵਿੱਚ ਵਾਪਸ ਨਾ ਆਇਆ ਤੇ ਤੂੰ ਮੇਰਾ ਇੰਤਜ਼ਾਰ ਨਾ ਕਰੀਂ। ਲੱਖੀ ਜਿਹੜਾ ਸੀ ਉਹਨੇ ਕਿਹਾ ਵੀ ਤੂੰ ਜਾ ਤੇ ਮੈਂ ਵੀ ਵਾਹਿਗੁਰੂ ਅੱਗੇ ਪ੍ਰਾਰਥਨਾ ਕਰੂੰਗਾ ਵੀ ਤੂੰ ਜਲਦੀ ਤੋਂ ਜਲਦੀ ਪੈਸਾ ਲੈ ਕੇ ਵਾਪਸ ਆ ਜਾ। ਹੁਣ ਰਘੂ ਜਿਹੜਾ ਨਾ ਚਾਹੁੰਦਾ ਹੋਇਆ ਵੀ ਆਪਣੇ ਦੋਸਤ ਦੀ ਉਹ ਮਦਦ ਉਹਨੇ ਕਰਨੀ ਸੀ, ਤੇ ਉਹਨੇ ਸੋਚਿਆ ਵੀ ਹੁਣ ਇੱਕੋ ਕੰਮ ਹੋ ਸਕਦਾ, ਚੋਰੀ ਕਰਨੀ ਪੈਣੀ ਹੈ। ਭਾਵੇਂ ਮੈਂ ਵਾਅਦਾ ਕੀਤਾ ਸਾਧੂ ਨਾਲ, ਪਰ ਕੋਈ ਹੱਲ ਹੀ ਨਹੀਂ ਹੈਗਾ। ਤੇ ਉਹ ਤੁਰਿਆ ਤੁਰਿਆ ਜਾਂਦਾ ਨਾ ਅਗਾੜੀ ਇੱਕ ਨਦੀ ਸੀ, ਉਹਦੇ ਕੋਲ ਪਹੁੰਚਿਆ ਤੇ ਉਹ ਪਾਣੀ 'ਚ ਜੇ ਉਤਰਨ ਲੱਗਾ ਸੀ ਨਦੀ ਪਾਰ ਕਰਨ ਨੂੰ, ਤੇ ਇੱਕ ਨਾ ਪਿੱਛੋਂ ਉਹਨੂੰ ਆਵਾਜ਼ ਪਈ ਵੀ ਉਹ ਕਹਿੰਦਾ, ਪਿੱਛੇ ਪੰਡਤ ਖੜਾ ਸੀ ਤੇ ਉਹ ਕਹਿੰਦਾ ਵੀ ਦੋਸਤਾ ਮੇਰੀ ਇੱਕ ਮਿੰਟ ਮੇਰਾ ਇੰਤਜ਼ਾਰ ਕਰੀਂ, ਮੈਂ ਵੀ ਤੇਰੇ ਨਾਲ ਜਾਣਾ। ਰਘੂ ਜਿਹੜਾ ਉਹਨੇ ਪਿੱਛੇ ਮੁੜ ਕੇ ਵੇਖਿਆ ਤੇ ਉਹ ਮੰਦਰ ਦਾ ਪੁਜਾਰੀ ਸੀ ਤੇ ਉਹਨੇ ਨਦੀ ਪਾਰ ਕਰਨ ਲਈ ਨਾ ਉਹਨੂੰ ਮਦਦ ਦੀ ਜ਼ਰੂਰਤ ਸੀ। ਪੁਜਾਰੀ ਜਿਹੜਾ ਰਘੂ ਦੇ ਕੋਲ ਆ ਗਿਆ ਤੇ ਉਹਨੇ ਆਪਣੀ ਜਿਹੜੀ ਉਹਦੇ ਹੱਥ 'ਚ ਪੋਟਲੀ ਸੀ ਨਾ, ਉਹ ਰਘੂ ਨੂੰ ਦੇ ਦਿੱਤੀ ਤੇ ਇੱਕ ਆਪਣਾ ਹੱਥ ਜਿਹੜਾ ਨਾ ਉਹਨੂੰ ਕਿਹਾ ਵੀ ਮੇਰਾ ਹੱਥ ਫੜੀਂ ਤੇ ਮੈਨੂੰ ਨਦੀ ਪਾਰ ਕਰਾ ਦੇ। ਦੋਵੇਂ ਨਦੀ ਪਾਰ ਕਰਨ ਲੱਗੇ ਤੇ ਪਿੱਛੋਂ ਨਾ ਇੱਕ ਕੋਈ ਜਿਹੜਾ ਸੀ ਨਾ ਪੰਛੀ, ਉਹਦੀ ਆਵਾਜ਼ ਆਈ। ਇਹ ਆਵਾਜ਼ ਸੁਣ ਕੇ ਨਾ ਜਿਹੜਾ ਸੀ ਰਘੂ ਇੱਕਦਮ ਚੁਕੰਨਾ ਜਿਹਾ ਹੋ ਗਿਆ ਤੇ ਉਹਨੇ ਆਪਣਾ ਸਿਰ ਹਿਲਾਇਆ, ਜਿੱਦਾਂ ਆਪਣੇ ਨਾਂ 'ਚ ਨਹੀਂ ਹਿਲਾਉਂਦੇ ਇੱਦਾਂ ਹਿਲਾਇਆ। ਫਿਰ ਉਹ ਅੱਗੇ ਚੱਲਣ ਲੱਗ ਪਈ। ਹੁਣ ਨਦੀ ਦੇ ਬਿਲਕੁਲ ਵਿਚਕਾਰ ਆ ਗਈ। ਫਿਰ ਪੰਛੀ ਦੀ ਆਵਾਜ਼ ਆਈ ਤੇ ਜਿਹੜਾ ਰਘੂ ਸੀ ਨਾ ਉਹਨੇ ਫਿਰ ਆਪਣਾ ਸਿਰ ਹਿਲਾਇਆ ਤੇ ਫਿਰ ਦੋਵੇਂ ਜਿਹੜੇ ਸੀ ਪੁਜਾਰੀ ਤੇ ਰਘੂ, ਉਹ ਕਿਨਾਰੇ ਤੇ ਪਹੁੰਚ ਗਏ। ਰਘੂ ਨੇ ਜਿਹੜਾ ਪੁਜਾਰੀ ਸੀ ਉਹਨੂੰ ਪੋਟਲੀ ਜਿਹੜੀ ਉਹਨੇ ਫੜਾਈ ਸੀ ਉਹ ਵਾਪਸ ਕਰਤੀ ਤੇ ਆਪਣੇ ਅੱਗੇ ਨੂੰ ਤੁਰ ਪਿਆ। ਜਿਹੜਾ ਪੁਜਾਰੀ ਸੀ ਨਾ ਉਹ ਬੜਾ ਬੇਚੈਨ ਸੀ ਉਸ ਪੁੱਛਣ ਲਈ ਵੀ ਇਹਨੇ ਪੰਛੀ ਦੀ ਆਵਾਜ਼ ਸੁਣ ਕੇ ਸਿਰ ਕਿਉਂ ਹਿਲਾਇਆ। ਤੇ ਉਹ ਕਹਿੰਦੇ ਆ ਵੀ ਉਹਨੇ ਕਿਹਾ ਵੀ ਤੂੰ ਦੱਸ ਮਿੱਤਰ ਦੋਸਤਾ ਵੀ ਜਦੋਂ ਪੰਛੀ ਦੀ ਆਵਾਜ਼ ਆਈ, ਜਦੋਂ ਤੂੰ ਮੈਨੂੰ ਨਦੀ ਪਾਰ ਕਰਵਾ ਰਿਹਾ ਸੀ, ਉਸ ਵੇਲੇ ਤੂੰ ਸਿਰ ਕਿਉਂ ਬਾਰ-ਬਾਰ ਹਿਲਾ ਰਿਹਾ ਸੀ, ਇਹਦੇ 'ਚ ਕੀ ਰਾਜ ਆ? ਜਿਹੜਾ ਰਘੂ ਸੀ ਨਾ ਉਹਨੇ ਕਿਹਾ ਵੀ ਪੁਜਾਰੀ ਜੀ ਇਹ ਤੁਹਾਡੇ ਮਤਲਬ ਦੀ ਗੱਲ ਨਹੀਂ ਹੈ, ਤੁਸੀਂ ਨਦੀ ਪਾਰ ਕਰਨੀ ਸੀ ਉਹ ਮੈਂ ਕਰਾ ਦਿੱਤੀ, ਮੈਂ ਤੁਹਾਡੀ ਮਦਦ ਕਰਤੀ, ਹੁਣ ਤੁਸੀਂ ਆਪਣੇ ਰਾਹ ਜਾਓ, ਮੈਨੂੰ ਆਪਣੇ ਰਾਹ ਜਾਣ ਦਿਓ। ਪਰ ਜਿਹੜਾ ਪੁਜਾਰੀ ਸੀ ਉਹ ਗਿਆ ਨਹੀਂ, ਉਹ ਜਿੱਦ ਕਰਨ ਲੱਗਾ, ਕਹਿੰਦਾ ਵੀ ਤੂੰ ਮੈਨੂੰ ਦੱਸ ਦੇ ਵੀ ਤੂੰ ਪੰਛੀ ਦੀ ਆਵਾਜ਼ ਸੁਣਨ ਤੋਂ ਬਾਅਦ ਸਿਰ ਕਿਉਂ ਹਿਲਾਇਆ, ਨਹੀਂ ਤੇ ਮੇਰਾ ਜਿਹੜਾ ਮਨ ਆ ਉਹਨਾਂ ਨੂੰ ਚੈਨ ਨਹੀਂ ਮਿਲਣਾ ਤੇ ਮੈਂ ਜਾਣਾ ਵੀ ਨਹੀਂ ਇੱਥੋਂ ਫਿਰ ਜੇ ਤੂੰ ਮੈਨੂੰ ਦੱਸਿਆ ਨਾ। ਰਘੂ ਕਹਿੰਦਾ ਠੀਕ ਆ, ਜੇ ਤੁਸੀਂ ਜਾਣਨਾ ਚਾਹੁੰਦੇ ਤੇ ਮੈਂ ਤੁਹਾਨੂੰ ਦੱਸ ਦੇਣਾ, ਪਰ ਇੱਕ ਗੱਲ ਆ ਵੀ ਇਹ ਜਿਹੜਾ ਭੇਦ ਆ ਨਾ ਮੈਂ ਦੱਸਣ ਲੱਗਾ, ਇਹ ਕਿਸੇ ਨੂੰ ਨਾ ਦੱਸੀਂ।
ਤੇ ਜਦੋਂ ਰਘੂ ਨੇ ਕਿਹਾ ਵੀ ਮੈਂ ਇੱਕ ਚੋਰ ਆ ਦੋਸਤਾ, ਤੇ ਮੇਰੇ ਜਿਹੜਾ ਮਿੱਤਰ ਆ ਨਾ, ਇੱਕ ਦੋਸਤ ਆ, ਉਹਦੀ ਭੈਣ ਦਾ ਵਿਆਹ ਵਾ ਤੇ ਉਹਦੇ ਵਿਆਹ ਲਈ 500 ਰੁਪਈਏ ਦਾ ਮੈਂ ਇੰਤਜ਼ਾਮ ਕਰਨਾ, ਤੇ ਮੈਂ ਚੋਰੀ ਕਰਨ ਲਈ ਘਰੋਂ ਨਿਕਲਿਆ ਵਾਂ। ਤੇ ਜਦੋਂ ਆਪਾਂ ਪਾਣੀ ਚੋਂ ਲੰਘਣ ਲੱਗੇ ਤੇ ਮੈਨੂੰ ਪੰਛੀ ਦੀ ਆਵਾਜ਼ ਸੁਣਾਈ ਦਿੱਤੀ। ਉਹਨੇ ਕਿਹਾ ਵੀ ਇਹ ਪੋਟਲੀ ਵਿੱਚ ਸੋਨਾ ਹੀ ਓ ਤੇ ਤੂੰ ਸੋਨਾ ਕੱਢ ਲਾ। ਫਿਰ ਮੈਂ ਸਿਰ ਹਿਲਾ ਦਿੱਤਾ ਵੀ ਮੈਂ ਨਹੀਂ ਕੁਛ ਵੀ ਚੁਰਾਊਂਗਾ, ਮੈਂ ਕੁਛ ਨਹੀਂ ਇਹਦਾ ਵਿੱਚੋਂ ਚੋਰੀ ਕਰਨੀ, ਕਿਉਂਕਿ ਜੇ ਇਹਨੇ ਮੈਨੂੰ ਦੋਸਤ ਕਹਿ ਕੇ ਤੇ ਮੇਰੇ ਲਈ ਮਦਦ ਮੰਗੀ ਮੇਰੇ ਕੋਲੋਂ, ਤੇ ਮੈਂ ਉਹਦੇ ਨਾਲ ਇਸ ਤਰ੍ਹਾਂ ਧੋਖਾ ਨਹੀਂ ਕਰ ਸਕਦਾ। ਤੇ ਜਿਹੜਾ ਮਿੱਤਰਤਾ ਦਾ ਧਰਮ ਆ ਨਾ, ਇਹ ਨਿਭਾਉਣਾ ਮੇਰਾ ਫਰਜ਼ ਬਣਦਾ ਵਾ। ਤੇ ਆਪਣੇ ਦੋਸਤ ਦਾ ਆਦਰ ਕਰਨਾ ਤੇ ਉਹਦੇ ਪ੍ਰਤੀ ਸੱਚੀ ਜਿਹੜੀ ਹੈ ਨਾ ਭਾਵਨਾ ਰੱਖਣੀ, ਉਹ ਮੈਂ ਭੁਲਾ ਨਹੀਂ ਸਕਦਾ। ਤੇ ਉਹ ਕਹਿੰਦਾ ਵੀ ਇਸ ਸਮੇਂ ਮੈਂ ਆਪਣੇ ਇੱਕ ਮਿੱਤਰ ਦੀ, ਇੱਕ ਦੋਸਤ ਦੀ ਮਦਦ ਕਰਨ ਲਈ ਨਿਕਲਿਆ ਵਾਂ। ਜਿਹੜਾ ਪੁਜਾਰੀ ਸੀ ਨਾ, ਉਹ ਰਘੂ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਉਹਨੇ ਅੱਗੇ ਜਾ ਕੇ ਕਿਹਾ ਵੀ ਜਦੋਂ ਆਪਾਂ ਵਿੱਚੋਂ ਵਿੱਚ ਬਿਲਕੁਲ ਵਿਚਕਾਰ ਨਦੀ ਦੇ ਪਹੁੰਚ ਗਏ ਨਾ, ਉਦੋਂ ਫਿਰ ਮੈਨੂੰ ਉਸੇ ਪੰਛੀ ਨੇ ਕਿਹਾ ਵੀ ਇਹਨੂੰ ਪਾਣੀ 'ਚ ਧੱਕਾ ਦੇ ਦੇ ਤੇ ਤੂੰ ਸੋਨਾ ਵਾਪਸ ਲੈ ਜਾ। ਪਰ ਫਿਰ ਮੈਂ ਸਿਰ ਇਸ ਲਈ ਹਿਲਾਇਆ, ਮੈਂ ਉਹਨੂੰ ਇਨਕਾਰ ਕਰਤਾ ਵੀ ਮੈਂ ਜਿਹਨੇ ਮੈਨੂੰ ਦੋਸਤ ਕਿਹਾ ਨਾ, ਉਹਦੇ ਨਾਲ ਧੋਖਾ ਨਹੀਂ ਕਰ ਸਕਦਾ। ਮੈਂ ਆਪਣੇ ਦੋਸਤ ਨਾਲ ਇਦਾਂ ਕਦੀ ਵੀ ਨਹੀਂ ਕਰ ਸਕਦਾ। ਉਹ ਰਘੂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਪੁਜਾਰੀ, ਉਹਦਾ ਤੇ ਸਿਰ ਚਕਰਾ ਗਿਆ ਵੀ ਸੋਚਣ ਲੱਗਾ ਇਹ ਕਿਸ ਤਰ੍ਹਾਂ ਦਾ ਚੋਰ ਆ, ਜੋ ਚੋਰ ਹੁੰਦੇ ਹੋਏ ਵੀ ਧਰਮ ਮਹਾਤਮਾਵਾਂ ਵਾਲੀਆਂ ਗੱਲਾਂ, ਸਾਧੂਆਂ ਵਾਲੀਆਂ ਗੱਲਾਂ ਕਰ ਰਿਹਾ ਵਾ। ਭਲਾ ਇੱਕ ਚੋਰ ਹੋ ਕੇ ਐਦਾਂ ਦੇ ਵਿਚਾਰ ਕੋਈ ਕਿੱਦਾਂ ਸੋਚ ਸਕਦਾ? ਉਹਨੇ ਰਘੂ ਨੂੰ ਪੁੱਛਿਆ, ਭਾਈ ਤੂੰ ਚੋਰ ਆ, ਪਰ ਤੇਰੇ ਅੰਦਰ ਇੰਨੇ ਸੋਹਣੇ ਗੁਣ ਕਿੱਥੋਂ ਆਏ? ਜਿਹੜਾ ਰਘੂ ਉਹ ਕਹਿੰਦਾ ਵੀ ਇੱਕ ਮਹੀਨੇ ਤੱਕ ਮੈਂ ਇੱਕ ਸਾਧੂ ਜਿਹੜਾ ਮਹਾਰਾਜ ਸੀ ਨਾ, ਉਹਦੇ ਆਸ਼ਰਮ ਵਿੱਚ ਰਿਹਾ ਤੇ ਇਹ ਉਹਦੀ ਸੰਗਤ ਦਾ ਅਸਰ ਆ। ਇਹ ਤੋਂ ਬਾਅਦ ਰਘੂ ਆਪਣੇ ਰਸਤੇ ਚਲਾ ਗਿਆ, ਜਿਹੜਾ ਪੁਜਾਰੀ ਸੀ ਉਹ ਆਪਣੇ ਰਾਹ ਚਲਾ ਗਿਆ। ਹੁਣ ਪੁਜਾਰੀ ਸਾਰਾ ਰਾਹ ਧਰਮੀ ਤੇ ਨੇਕ ਦਿਲ ਚੋਰ ਦੇ ਬਾਰੇ ਸੋਚਦਾ ਰਿਹਾ ਵੀ ਆਖਰਕਾਰ ਇੱਕ ਚੋਰ ਹੋ ਕੇ ਉਹ ਇੰਨਾ ਇਮਾਨਦਾਰ ਤੇ ਨੇਕ ਦਿਲ ਕਿੱਦਾਂ ਹੋ ਸਕਦਾ। ਨਗਰ ਜਿਹੜਾ ਸੀ ਨਾ, ਉਹ ਸ਼ਹਿਰ ਸੀ, ਉਹ 'ਚ ਪਹੁੰਚ ਕੇ ਤੇ ਪੁਜਾਰੀ ਸਿੱਧਾ ਰਾਜੇ ਦੇ ਮਹਿਲ 'ਚ ਚਲਾ ਗਿਆ। ਅਸਲ 'ਚ ਉਹ ਰਾਜ ਮਹਿਲ ਵਿੱਚ ਨਾ ਅੱਜ ਉਹਨਾਂ ਨੇ ਜਿੱਦਾਂ ਰਾਜੇ ਨੇ ਰੱਖਿਆ ਸੀ ਬ੍ਰਾਹਮਣਾਂ ਨੂੰ ਭੋਜਨ ਕਰਨ ਦਾ ਦਿਨ ਸੀ, ਇਸ ਲਈ ਉਹ ਪੁਜਾਰੀ ਜਾ ਰਿਹਾ ਸੀ ਰਾਜ ਮਹਿਲ 'ਚ। ਮਹਿਲ 'ਚ ਭੋਜਨ ਕਰਨ ਤੋਂ ਬਾਅਦ ਉਹ ਰਾਜਾ ਨੂੰ ਮਿਲਿਆ ਤਾਂ ਉਹਨੂੰ ਲੱਗਾ ਵੀ ਚੋਰ ਦੇ ਬਾਰੇ ਜਿਹੜੀ ਗੱਲ ਕਰਨੀ ਰਾਜੇ ਇਕੱਲੇ ਨਾ ਕੀਤੀ ਜਾਵੇ, ਸਾਰਿਆਂ ਸਾਹਮਣੇ ਨਹੀਂ। ਤੇ ਇਸ ਲਈ ਜਦੋਂ ਰਾਜਾ ਇਕੱਲਾ ਬਗੀਚੇ 'ਚ ਟਹਿਲਣ ਲੱਗਾ ਨਾ, ਉਹ ਪੁਜਾਰੀ ਜਿਹੜਾ ਸੀ ਨਾ, ਮੌਕਾ ਦੇਖ ਕੇ ਰਾਜੇ ਦੇ ਕੋਲ ਪਹੁੰਚ ਗਿਆ। ਉਹਨੇ ਰਾਜੇ ਨੂੰ ਸਾਰੀ ਕਹਾਣੀ ਸੁਣਾਈ ਵੀ ਇਸ ਤਰ੍ਹਾਂ ਨਦੀ ਪਾਰ ਕਰਦਿਆਂ ਇੱਕ ਚੋਰ ਨੇ ਉਹਦੀ ਮਦਦ ਜਿਹੜੀ ਉਹਨੂੰ ਲੈਣੀ ਪਈ। ਉਹ ਚੋਰ ਬਹੁਤਾ ਹੀ ਇਮਾਨਦਾਰ ਤੇ ਧਰਮੀ ਤੇ ਗਿਆਨੀ ਸੀ। ਪੁਜਾਰੀ ਦੀ ਗੱਲ ਸੁਣ ਕੇ ਰਾਜਾ ਕਹਿਣ ਲੱਗਾ ਵੀ ਚੋਰੀ ਕਰਨਾ ਤਾਂ ਬੜਾ ਵੱਡਾ ਪਾਪ ਆ, ਤੇ ਜਿਹਨੇ ਵੀ ਇਹ ਕੀਤਾ ਮੈਂ ਉਹਦੀ ਖੁਦ ਜਾਂਚ ਕਰੂੰਗਾ, ਤੇ ਚੋਰ ਦਾ ਤੂੰ ਮੈਨੂੰ ਠਿਕਾਣਾ ਦੱਸ ਦੇ। ਪੁਜਾਰੀ ਕਹਿੰਦਾ ਵੀ ਮੈਨੂੰ ਮਹਾਰਾਜ ਜੀ ਚੋਰ ਦਾ ਪਤਾ ਠਿਕਾਣਾ ਕੋਈ ਨਹੀਂ ਪਤਾ, ਆਇਆ ਉਹ ਆਪਣੇ ਇਸੇ ਨਗਰ ਵੱਲ ਹੀ ਆ ਤੇ ਮੈਂ ਉਹਦਾ ਹੁਲੀਆ ਤੇ ਵੇਸ਼ਭੂਸ਼ਾ ਤੁਹਾਨੂੰ ਦੱਸ ਸਕਦਾ, ਜਿਹਦੇ ਨਾਲ ਤੁਹਾਨੂੰ ਲੱਭਣ 'ਚ ਨਾ ਆਸਾਨੀ ਹੋਊਗੀ। ਤੇ ਮੈਨੂੰ ਪੱਕਾ ਵਿਸ਼ਵਾਸ ਆ ਵੀ ਉਹ ਇਸੇ ਨਗਰ 'ਚ ਹੀ ਉਹ ਸਿਰ ਛੁਪਾਉਣ ਲਈ ਥਾਂ ਲੱਭੂਗਾ, ਤੇ ਜਾਂ ਕੋਈ ਇੱਥੇ ਜਿਹੜੀ ਆਪਣੀ ਪਹਿਲਾ ਨੰਬਰ ਤੇ ਉਹ ਕੋਈ ਜਿਹੜੀ ਸਰਾਂ ਵਗੈਰਾ ਹੋਊਗੀ ਉਹਦੇ 'ਚ ਆਊਗਾ, ਤੇ ਇੱਥੋਂ ਹੀ ਉਹ ਮੇਰੇ ਹਿਸਾਬ ਨਾਲ ਉਹ ਚੋਰੀ ਪਹਿਲੀ ਆਪਣੀ ਕਰੂਗਾ। ਇਹਦੇ ਬਾਅਦ ਪੁਜਾਰੀ ਨੇ ਉਹ ਚੋਰ ਦਾ ਸਾਰਾ ਜਿਹੜਾ ਵੇਸ਼ਭੂਸ਼ਾ, ਕੱਪੜਿਆਂ ਦਾ ਰੰਗ, ਸਾਰਾ ਕੁਝ ਮਹਾਰਾਜ ਨੂੰ ਸਮਝਾ ਦਿੱਤਾ ਰਾਜੇ ਨੂੰ, ਤੇ ਉਹ ਵੀ ਤੁਸੀਂ ਦੇਖਦੇ ਹੀ ਉਹਨੂੰ ਪਹਿਚਾਣ ਲਓ। ਚੋਰ ਦੇ ਬਾਰੇ ਸਾਰੀ ਜਾਣਕਾਰੀ ਲੈਣ ਤੋਂ ਬਾਅਦ ਜਿਹੜਾ ਰਾਜਾ ਸੀ ਨਾ, ਉਹਨੇ ਮੱਕੀ ਦੀਆਂ ਦੋ ਰੋਟੀਆਂ ਬਣਾਈਆਂ ਤੇ ਇੱਕ ਪੋਟਲੀ 'ਚ ਉਹਨਾਂ ਰੱਖ ਲਿਆ। ਇਹਦੇ ਬਾਅਦ ਉਹਨੇ ਆਪਣਾ ਜਿਹੜਾ ਸੀ ਨਾ ਭੇਸ਼ ਉਹ ਬਦਲ ਲਿਆ ਤੇ ਇੱਕ ਬੜਾ ਹੀ ਸਧਾਰਨ ਜਿਹਾ ਆਦਮੀ ਵਾਲਾ ਭੇਸ਼ ਬਣਾ ਲਿਆ ਤੇ ਉਹ ਸਰਾਂ ਵਿੱਚ ਜਾ ਪਹੁੰਚਿਆ। ਸਰਾਂ ਵਿੱਚ ਜਦੋਂ ਗਿਆ ਤੇ ਉਹਨੇ ਰਾਜੇ ਨੇ ਚੋਰ ਨੂੰ ਸਿੱਧਾ ਹੀ ਪਹਿਚਾਣ ਲਿਆ। ਉਹਨੂੰ ਸਾਰਾ ਤੇ ਪੁਜਾਰੀ ਨੇ ਦੱਸਿਆ ਸੀ ਵੀ ਉਹਨੇ ਕਿੱਦਾਂ ਦੇ ਕੱਪੜੇ ਪਾਏ, ਕਿੱਦਾਂ ਦਾ ਲੱਗਦਾ। ਰਾਜਾ ਜਿਹੜਾ ਸੀ ਨਾ ਉਹ ਚੋਰ ਦੇ ਕੋਲ ਗਿਆ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਿਆ। ਰਘੂ ਜਿਹੜਾ ਚੋਰ ਸੀ ਉਹਨੇ ਰਾਜੇ ਨੂੰ ਪੁੱਛਿਆ ਵੀ ਤੂੰ ਕੌਣ ਹੈ ਦੋਸਤਾ? ਰਾਜਾ ਕਹਿੰਦਾ ਮੈਂ ਇੱਕ ਚੋਰ ਹਾਂ ਤੇ ਚੋਰੀ ਕਰਨ ਦੀ ਫਰਾਕ 'ਚ ਘੁੰਮ ਰਿਹਾ ਵਾਂ ਵੀ ਕੋਈ ਚੰਗੀ ਜਿਹੀ ਸਾਮੀ ਮਿਲ ਜਾਵੇ। ਰਘੂ ਨੇ ਕਿਹਾ ਵੀ ਭਾਈ ਮੈਂ ਵੀ ਇੱਕ ਚੋਰ ਹਾਂ, ਕਿਉਂ ਨਾ ਆਪਾਂ ਇਕੱਠੇ ਮਿਲ ਕੇ ਚੋਰੀ ਕਰੀਏ, ਤੇ ਮੈਂ ਅੱਜ ਉਹ ਜਿਹੜੀ ਸਾਹਮਣੇ ਦੁਕਾਨ ਆ ਨਾ ਉਹ 'ਚ ਚੋਰੀ ਕਰਨ ਦਾ ਮਨ ਬਣਾ ਕੇ ਬੈਠਾ। ਰਾਜਾ ਕਹਿੰਦਾ ਵੀ ਮੈਨੂੰ ਨਾ 200 ਰੁਪਈਆ ਚਾਹੀਦਾ ਵਾ, ਕਿਉਂ ਨਾ ਅੱਜ ਰਾਤ ਆਪਾਂ ਦੋਵੇਂ ਮਿਲ ਕੇ ਉਹ ਦੁਕਾਨ ਦਾ ਤਾਲਾ ਤੋੜ ਕੇ ਤੇ ਚੋਰੀ ਕਰ ਲਈਏ। ਜਦੋਂ ਰਾਤ ਹੋਈ, ਚਾਰੇ ਤਰਫ ਜਿਹੜਾ ਸੀ ਸਨਾਟਾ ਜਿਹਾ, ਬਿਲਕੁਲ ਚੁੱਪ ਚਾਂਦ ਐ ਹਨੇਰਾ ਹੋ ਗਿਆ, ਤੇ ਉਹ ਦੋਵੇਂ ਉਹ ਦੁਕਾਨ ਵੱਲ ਗਏ। ਜਿਹੜਾ ਰਘੂ ਸੀ ਉਹਨੇ ਤਾਲਾ ਤੋੜ ਲਿਆ ਤੇ ਅੰਦਰ ਚਲੇ ਗਏ। ਤਿਜੋਰੀ ਤੋੜੀ, ਉਹ 'ਚੋਂ ਉਹਨੇ 500 ਆਪਣੇ ਲਈ ਕੱਢੇ, 200 ਰਾਜੇ ਲਈ ਕੱਢੇ ਤੇ ਉਹ ਰਾਜੇ ਨੂੰ ਫੜਾ ਦਿੱਤੇ। ਤੇ ਫਿਰ ਉਹ ਨਾ ਉਹਨੂੰ ਭੁੱਖ ਬੜੀ ਲੱਗੀ ਸੀ ਤੇ ਉਹਨੇ ਕਿਹਾ ਵੀ ਆਹ ਖਾ, ਬੋਰੀ 'ਚ ਕੁਛ ਪਿਆ ਵਾ ਜੇ ਖੰਡ ਆ, ਥੋੜ੍ਹੀ ਇਹੋ ਹੀ ਖਾ ਲੈਣਾ ਮੈਂ, ਭੁੱਖ ਬਹੁਤ ਲੱਗੀ ਹੈ। ਉਹਨੇ ਹਨੇਰਾ ਜਿਹਾ ਸੀ ਥੋੜ੍ਹਾ ਅੰਦਰ, ਉਹਨੂੰ ਜਦੋਂ ਮੁੱਠ ਪਾ ਕੇ ਕੱਢ ਕੇ ਵਿੱਚੋਂ ਤੇ ਆਪਣੇ ਮੂੰਹ 'ਚ ਪਾਈ ਤੇ ਉਹ ਤੇ ਲੂਣ ਸੀ ਖੰਡ ਦੀ ਜਗ੍ਹਾ ਤੇ, ਉਹਨੇ ਉਸੇ ਵੇਲੇ ਸਾਰੀ ਥੁੱਕ ਦਿੱਤੀ। ਤੇ ਅਚਾਨਕ ਹੀ ਉਹਨੇ ਜਿਹੜਾ ਸੀ ਰਾਜਾ ਸੀ ਜਿਹੜਾ ਉਹਦਾ ਸਾਥੀ ਸੀ, ਉਹਨੂੰ ਕਹਿੰਦਾ 200 ਰੁਪਈਆ ਦੇ ਦੇ ਵਾਪਸ। ਰਾਜਾ ਨੇ ਕਿਹਾ ਮੈਂ ਨਹੀਂ ਦੇਣੇ। ਰਘੂ ਨੇ ਨਾ ਉਹਦੇ ਮੂੰਹ 'ਚ ਇੱਕ ਚਪੇੜ ਮਾਰਤੀ ਤੇ ਉਹਦੇ ਕੋਲ ਰੁਪਈਏ ਖੋਹ ਲਏ ਤੇ 500 ਜਿਹੜਾ ਉਹਦੇ ਕੋਲ ਸੀ ਉਹ ਵੀ ਉਹਨੇ ਫੜ ਕੇ ਤੇ ਜਿਹੜੀ ਤਿਜੋਰੀ ਸੀ ਉਹ 'ਚ ਵਾਪਸ ਰੱਖ ਦਿੱਤੇ। ਤੇ ਦੁਕਾਨ ਬੰਦ ਕਰਕੇ ਰਾਜਾ ਤੇ ਉਹ ਰਘੂ ਜਿਹੜਾ ਸੀ ਉਹ ਬਾਹਰ ਆ ਗਏ। ਪਰ ਰਾਜਾ ਬੜਾ ਹੈਰਾਨ ਹੋਇਆ, ਇੱਕ ਤਾਂ ਉਹਨੂੰ ਚਪੇੜ ਬੜੀ ਜ਼ੋਰ ਦੀ ਪਈ ਕਿਉਂਕਿ ਅੱਜ ਤੱਕ ਤਾਂ ਉਹਦੇ ਵੱਜੀ ਕਦੀ ਨਹੀਂ, ਤੇ ਉਹ ਨਾਲ ਚੁੱਪ ਕਰਕੇ ਤੁਰਨ ਲੱਗ ਪਿਆ। ਜਦੋਂ ਦੋਵੇਂ ਸੜਕ ਤੋਂ ਬਾਹਰ ਆਏ ਤੇ ਉਹ ਰਘੂ ਨੂੰ ਕਹਿੰਦਾ ਵੀ ਤੂੰ ਏਦਾਂ ਕਿਉਂ ਕੀਤਾ?
ਹੈ ਨਾ? ਪਹਿਲਾਂ ਚੋਰੀ ਕਰਕੇ ਫਿਰ ਪੈਸੇ ਵਾਪਸ ਰੱਖ ਦਿੱਤੇ। ਰਘੂ ਕਹਿੰਦਾ ਵੀ ਮੈਂ ਭੁੱਖਾ ਸੀ ਤੇ ਦੁਕਾਨ 'ਚ ਕੁਝ ਖਾਣ ਲਈ ਲੱਭ ਰਿਹਾ ਸੀ। ਗਲਤੀ ਨਾਲ ਦੁਕਾਨਦਾਰ ਦੀ ਜਿਹੜੀ ਨਮਕ ਸੀ, ਉਹਨੂੰ ਮੈਂ ਚੀਨੀ ਸਮਝ ਕੇ ਖਾ ਲਿਆ। ਜਿਸ ਦਾ ਨਮਕ ਖਾਇਆ ਹੋਵੇ, ਉਹਦੇ ਨਾਲ ਧੋਖਾ ਤਾਂ ਨਹੀਂ ਨਾ ਆਪਾਂ ਕਰ ਸਕਦੇ। ਇਸ ਲਈ ਮੈਂ ਰੁਪਈਏ ਵਾਪਸ ਉਹਦੀ ਜਿਹੜੀ ਤਿਜੋਰੀ ਸੀ ਨਾ, ਉਹ 'ਚ ਰੱਖ ਦਿੱਤੇ। ਰਘੂ ਚੋਰ ਦੀ ਇਹ ਗੱਲ ਸੁਣ ਕੇ ਰਾਜਾ ਹੱਕਾ ਬੱਕਾ ਰਹਿ ਗਿਆ। ਸੋਚਣ ਲੱਗਾ ਵੀ ਇਹ ਚੋਰ ਕਿੱਦਾਂ ਦੀ ਗਿਆਨ ਦੀਆਂ ਗੱਲਾਂ ਕਰ ਰਿਹਾ ਵਾ, ਇਹ ਤੇ ਬੜਾ ਇਮਾਨਦਾਰ ਚੋਰ ਆ। ਹੁਣ ਉਹਨੂੰ ਪੁਜਾਰੀ ਦੀ ਜਿਹੜੀ ਗੱਲ ਸੀ ਨਾ, ਉਹ ਤੇ ਵਿਸ਼ਵਾਸ ਹੋਣਾ ਸ਼ੁਰੂ ਹੋ ਗਿਆ। ਇਹਦੇ ਬਾਅਦ ਰਾਜਾ ਜਿਹੜਾ ਸੀ, ਉਹਨੇ ਚੋਰ ਨੂੰ ਕਿਹਾ ਵੀ ਅੱਛਾ ਚਲੋ, ਹੁਣ ਕਿਸੇ ਹੋਰ ਜਗ੍ਹਾ ਚੋਰੀ ਕਰਦੇ ਆ। ਇਹ ਸੁਣ ਕੇ ਰਘੂ ਨੇ ਰਾਜਾ ਨੂੰ ਕਿਹਾ, ਇੱਕ ਹੋਰ ਚਪੇੜ ਮਾਰੀ ਤੇ ਕਿਹਾ ਕਿ ਹੁਣ ਸਾਰੀ ਰਾਤ ਆਪਾਂ ਚੋਰੀਆਂ ਹੀ ਕਰਦੇ ਰਵਾਂਗੇ? ਅੱਜ ਲਈ ਇੰਨਾ ਹੀ ਬਹੁਤ ਆ, ਕੱਲ੍ਹ ਨੂੰ ਵੇਖਾਂਗੇ ਕੀ ਕਰਨਾ। ਤੇ ਰਾਜਾ ਨੇ ਆਪਣੀ ਜਿਹੜੀ ਪੋਟਲੀ ਸੀ ਨਾ, ਉਹ 'ਚੋਂ ਰੋਟੀਆਂ ਕੱਢੀਆਂ ਤੇ ਉਹ ਰਘੂ ਚੋਰ ਜਿਹੜਾ ਸੀ, ਉਹਨੂੰ ਖਾਣ ਲਈ ਦੇ ਦਿੱਤੀਆਂ। ਇਹਦੇ ਬਾਅਦ ਰਾਜਾ ਨੇ ਪੁੱਛਿਆ ਵੀ ਅੱਛਾ, ਹੁਣ ਦੱਸ ਵੀ ਕੱਲ੍ਹ ਆਪਾਂ ਚੋਰੀ ਜਿਹੜੀ ਕਰਨੀ ਆ, ਕਿੱਥੇ ਮਿਲਾਂਗੇ? ਜਿਹੜਾ ਰਘੂ ਸੀ ਨਾ, ਉਹਨੇ ਕਿਹਾ ਵੀ ਆ ਜਿਹੜੀ ਸਰਾਂ ਵਾ ਨਾ, ਇਹਦੇ ਪਿੱਛੇ ਰਾਤ ਨੂੰ ਮੈਂ ਤੇਰਾ ਇੰਤਜ਼ਾਰ ਕਰੂੰਗਾ। ਇਹਦੇ ਬਾਅਦ ਰਾਜਾ ਆਪਣੇ ਮਹਿਲ 'ਚ ਵਾਪਸ ਲੌਟ ਗਿਆ ਤੇ ਉਸ ਨੂੰ ਉਹਨੂੰ ਆ ਗਈ ਨੀਂਦ। ਪਰ ਸਾਰੀ ਰਾਤ ਉਹ ਚੋਰ ਦੇ ਬਾਰੇ ਸੋਚਦਾ ਰਿਹਾ ਵੀ ਇਹ ਕਿਸ ਤਰ੍ਹਾਂ ਦਾ ਰਹੱਸਮਈ ਜਿਹਾ ਚੋਰ ਹੈਗਾ, ਜਿਹਦੀ ਸਮਝ ਨਹੀਂ ਲੱਗਣ ਡਈ। ਇੱਕ ਪਾਸੇ ਉਹ ਚੋਰੀ ਵਰਗਾ ਕੰਮ ਕਰਨ ਡਿਆ, ਦੂਜੇ ਪਾਸੇ ਉਹ ਗਿਆਨ ਤੇ ਧਰਮ ਦੀਆਂ ਗੱਲਾਂ ਕਰਦਾ, ਤੇ ਇੱਕ ਉੱਤੋਂ ਦੀ ਜਿਹੜਾ ਮੇਰੇ ਇਹਨੇ ਚਪੇੜ ਮਾਰ ਦਿੱਤੀ ਹੈ, ਹੈਨਾ, ਉਹ ਵੀ ਐਡੀ ਜ਼ੋਰ ਦੀ ਮਾਰੀ। ਅਗਲੀ ਰਾਤ ਰਾਜਾ ਜਿਹੜਾ ਸੀ, ਫੇਰ ਸਧਾਰਨ ਜਿਹੇ ਕੱਪੜੇ ਪਾ ਕੇ ਸਰਾਂ ਦੇ ਪਿੱਛੇ ਗਿਆ ਤੇ ਰਘੂ ਉੱਥੇ ਉਹਨੂੰ ਮਿਲ ਗਿਆ, ਇੰਤਜ਼ਾਰ ਕਰਨ ਡਿਆ ਸੀ ਉਹਦੀ। ਰਾਜਾ ਨੇ ਉਹਨੂੰ ਖਾਣ ਲਈ ਫੇਰ ਰੋਟੀਆਂ ਦਿੱਤੀਆਂ। ਦੋਨੋਂ ਖਾ ਪੀ ਕੇ ਜਦੋਂ ਮਸਤ ਹੋ ਗਏ ਨਾ, ਤੇ ਰਾਜਾ ਨੇ ਕਿਹਾ ਵੀ ਭਾਈ, ਆਹ ਜਿਹੜੀ ਛੋਟੀਆਂ ਮੋਟੀਆਂ ਜਿਹੜੇ ਖਜ਼ਾਨੇ ਤੋਂ ਲੁੱਟਦਾ ਨਾ, ਇਹ ਕੋਈ ਇੰਨੀ ਵਧੀਆ ਨਹੀਂ ਗੱਲ, ਕਿਉਂ ਨਾ ਅੱਜ ਕੋਈ ਵੱਡੀ ਥਾਂ ਤੇ ਹੱਥ ਮਾਰੀਏ। ਜਿਹੜਾ ਰਘੂ ਸੀ ਨਾ, ਉਹਨੇ ਕਿਹਾ ਵੀ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ? ਰਾਜਾ ਨੇ ਕਿਹਾ, ਚੱਲ ਦੋਸਤਾ, ਅੱਜ ਰਾਤ ਆਪਾਂ ਰਾਜੇ ਦਾ ਖਜ਼ਾਨਾ ਲੁੱਟਦੇ ਹਾਂ। ਰਘੂ ਨੇ ਕਿਹਾ, ਨਾ ਭਾਈ, ਉੱਥੇ ਧਨ ਤੇ ਬਹੁਤ ਆ ਪਰ ਖਤਰਾ ਬਹੁਤ ਹੀ, ਮੈਂ ਨਹੀਂ ਉੱਥੇ ਜਾਣਾ। ਰਾਜਾ ਕਹਿੰਦਾ, ਤੂੰ ਫਿਕਰ ਨਾ ਕਰ, ਮੈਨੂੰ ਰਾਜੇ ਦੇ ਮਹਿਲ ਦੇ ਸਾਰੇ ਪਤਾ ਹੈਗਾ ਖਜ਼ਾਨੇ ਨੂੰ ਕਿਹੜੇ ਰਸਤੇ ਜਾਂਦੇ, ਕਿਉਂਕਿ ਕੁਝ ਸਮਾਂ ਪਹਿਲਾਂ ਮੈਂ ਉੱਥੇ ਪਹਿਰੇਦਾਰ ਸੀ, ਇਸ ਲਈ ਉੱਥੇ ਚੋਰੀ ਜਿਹੜੀ ਆਪਾਂ ਆਸਾਨੀ ਨਾਲ ਕਰ ਲਾਂਗੇ। ਅਸਲ ਗੱਲ ਇਹ ਸੀ ਵੀ ਰਾਜਾ ਜਿਹੜਾ ਸੀ ਨਾ, ਰਘੂ ਨੂੰ ਚੋਰੀ ਕਰਦੇ ਰੰਗੇ ਹੱਥੀਂ ਪਕੜਨਾ ਚਾਹੁੰਦਾ ਸੀ ਤੇ ਨਾਲ ਹੀ ਆਪਣੇ ਪਹਿਰੇਦਾਰਾਂ ਨੂੰ ਵੀ ਪਰਖਣਾ ਚਾਹੁੰਦਾ ਸੀ ਵੀ ਇਹ ਕਿੰਨੀ ਕੁ ਸਾਵਧਾਨੀ ਨਾਲ ਪਹਿਰਾ ਦਿੰਦੇ ਆ। ਜਦੋਂ ਉਹ ਦੋਵੇਂ ਮਹਿਲ ਦੇ ਕੋਲ ਪਹੁੰਚੇ ਤਾਂ ਤਿੰਨੇ ਪਹਿਰੇਦਾਰ ਜਿਹੜੇ ਬਹੁਤ ਡੂੰਘੀ ਨੀਂਦ 'ਚ ਸੁੱਤੇ ਪਏ ਸੀ ਤੇ ਇੱਕ ਕੁੱਤਾ ਪਹਿਰੇਦਾਰੀ ਕਰ ਰਿਹਾ ਸੀ। ਕੁੱਤਾ ਉਹਨਾਂ ਨੂੰ ਵੇਖ ਕੇ ਕੁਛ ਨਹੀਂ ਉਹਨੇ ਭੌਂਕਿਆ ਨਾ ਕੁਛ ਕੀਤਾ ਤੇ ਉਹਨਾਂ ਨੂੰ ਅੰਦਰ ਜਾਣ ਦਿੱਤਾ, ਕਿਉਂਕਿ ਉਹ ਰਾਜਾ ਨੂੰ ਪਹਿਚਾਣਦਾ ਸੀ। ਰਾਜਾ ਨੇ ਰਘੂ ਨੂੰ ਮਹਿਲ ਦੇ ਸਾਰੇ ਰਸਤੇ ਦੱਸ ਦਿੱਤੇ। ਰਘੂ ਖਜ਼ਾਨੇ ਵਾਲੇ ਕਮਰੇ ਤੱਕ ਪਹੁੰਚਿਆ, ਤਾਲਾ ਤੋੜਨ ਹੀ ਲੱਗਾ, ਫਿਰ ਇੱਕ ਪੰਛੀ ਬੋਲਿਆ ਤੇ ਕੁੱਤਾ ਭੌਂਕਣ ਲੱਗਾ। ਰਘੂ ਜਿਹੜਾ ਸੀ ਨਾ, ਉਹਨੇ ਰਾਜਾ ਨੂੰ ਕਿਹਾ ਵੀ ਤੂੰ ਬਾਹਰ ਇੰਤਜ਼ਾਰ ਕਰ, ਮੈਂ ਅੰਦਰ ਜਾ ਕੇ ਨਾ ਤਿਜੋਰੀ ਦਾ ਤਾਲਾ ਤੋੜਦਾ। ਇਸ ਤਰ੍ਹਾਂ ਰਾਜਾ ਖਜ਼ਾਨੇ ਵਾਲੇ ਕਮਰੇ ਦੇ ਬਾਹਰ ਖੜਾ ਹੋ ਗਿਆ।
ਜਿਹੜਾ ਰਘੂ ਸੀ ਨਾ, ਉਹ ਕਮਰੇ ਦੇ ਅੰਦਰ ਚੱਲ ਗਿਆ ਤੇ ਇਹ ਤੋਂ ਬਾਅਦ ਰਘੂ ਨੇ ਨਾ ਖਜ਼ਾਨਾ ਜਿਹੜਾ ਸੀ ਉਹਦਾ ਤਾਲਾ ਤੋੜ ਦਿੱਤਾ ਤਿਜੋਰੀ ਦਾ ਤੇ ਕੁੱਤਾ ਇੱਕ ਵਾਰ ਫੇਰ ਭੌਂਕਿਆ ਤੇ ਉਹਦੀ ਆਵਾਜ਼ ਸੁਣ ਕੇ ਰਘੂ ਨੇ ਇੱਕ ਜ਼ੋਰ ਨਾਲ ਆਪਣਾ ਸਿਰ ਹਿਲਾਇਆ ਤੇ 500 ਆਪਣੇ ਤੇ 200 ਆਪਣੇ ਸਾਥੀ ਦੇ ਕੱਢ ਲਏ। ਫਿਰ ਇੱਕ ਪੰਛੀ ਦੀ ਆਵਾਜ਼ ਆਈ ਤੇ ਕੁੱਤਾ ਇੱਕ ਵਾਰ ਫਿਰ ਭੌਂਕਿਆ। ਰਘੂ ਜਿਹੜਾ ਸੀ ਨਾ, ਵਾਪਸ ਉਹਨੇ ਤਿਜੋਰੀ 'ਚ ਪੈਸੇ ਰੱਖ ਦਿੱਤੇ ਤੇ ਰਾਜਾ ਦੇ ਕੋਲ ਜਾ ਕੇ ਉਹਦੇ ਪੈਰਾਂ 'ਚ ਡਿੱਗ ਪਿਆ ਤੇ ਕਹਿਣ ਲੱਗਾ, ਮਹਾਰਾਜ ਜੀ, ਮੈਂ ਤੁਹਾਡਾ ਚੋਰ ਹਾਂ, ਤੁਸੀਂ ਮੇਰੇ ਸੁਆਮੀ ਹੋ, ਵੀ ਮੈਂ ਤੁਹਾਡੇ ਹਵਾਲੇ ਹਾਂ ਤੇ ਜੋ ਵੀ ਤੁਸੀਂ ਮੈਨੂੰ ਸਜ਼ਾ ਦੇਣਾ ਚਾਹੋ ਉਹ ਦੇ ਦਿਓ, ਪਰ ਇੱਕ ਗੱਲ ਜ਼ਰੂਰ ਕਰੋ ਕਿ ਮੇਰੇ ਦੋਸਤ ਨੂੰ 500 ਜਿਹੜਾ ਰੁਪਈਆ ਉਹ ਭੇਜ ਦਿਓ, ਨਹੀਂ ਤੇ ਜੇ ਨਾ ਭੇਜੇ ਨਾ ਤਾਂ ਉਹਦੀ ਭੈਣ ਦੀ ਸ਼ਾਦੀ ਜਿਹੜੀ ਹੈ ਨਾ, ਵਿਆਹ, ਉਹ ਰੁਕ ਜਾਣਾ। ਰਾਜਾ ਨੇ ਹੈਰਾਨ ਹੋ ਕੇ ਪੁੱਛਿਆ ਵੀ ਆਖਰ ਤੂੰ ਇਹ ਤੈਨੂੰ ਕਿੱਦਾਂ ਪਤਾ ਲੱਗ ਗਿਆ ਵੀ ਮੈਂ ਚੋਰ ਨਹੀਂ ਬਲਕਿ ਰਾਜਾ? ਰਘੂ ਨੇ ਕਿਹਾ, ਮਹਾਰਾਜ, ਮੈਂ ਨਾ ਰਾਜਕੋਸ਼ ਦਾ ਜਿਹੜਾ ਸੀ ਤੁਹਾਡਾ ਤਿਜੋਰੀ, ਉਹਦਾ ਜਦੋਂ ਤਾਲਾ ਤੋੜ ਰਿਹਾ ਸੀ ਨਾ ਤੇ ਇੱਕ ਪੰਛੀ ਬੋਲਣ ਲੱਗਾ ਤੇ ਕੁੱਤਾ ਭੌਂਕਣ ਲੱਗਾ ਤੇ ਮੈਨੂੰ ਪਸ਼ੂ ਪੰਛੀਆਂ ਦੀਆਂ ਜਿਹੜੀ ਭਾਸ਼ਾ ਨਾ ਉਹ ਸਮਝ ਆ ਜਾਂਦੀ। ਪੰਛੀ ਜਿੱਦਾਂ ਕੁੱਤੇ ਨੂੰ ਕਹਿ ਰਿਹਾ ਸੀ ਵੀ ਖਜ਼ਾਨੇ 'ਚ ਚੋਰ ਆ ਗਿਆ ਵਾ ਤੇ ਤੂੰ ਸੌਂ ਰਿਹਾ ਵਾ, ਤੂੰ ਨਮਕ ਹਰਾਮ ਹੈਗਾ ਵਾ। ਤੇ ਕੁੱਤੇ ਨੇ ਜਵਾਬ ਦਿੱਤਾ, ਪਰ ਚੋਰ ਜਿਹੜਾ ਉਹ ਰਾਜੇ ਦੇ ਨਾਲ ਮਿਲਿਆ ਹੋਇਆ ਵਾ ਤੇ ਇਸ ਲਈ ਦੋਨਾਂ ਦੀ ਗੱਲਾਂ ਤੇ ਮੈਨੂੰ ਵਿਸ਼ਵਾਸ ਨਹੀਂ ਹੋਇਆ। ਜਦੋਂ ਪੰਛੀ ਨੇ ਦੁਬਾਰਾ ਕਿਹਾ ਕੁੱਤੇ ਨੂੰ, ਫਿਰ ਉਹਨੇ ਕੁੱਤੇ ਨੇ ਫਿਰ ਉਹ ਜਵਾਬ ਦਿੱਤਾ ਵੀ ਤੂੰ ਚੋਰ ਨਾਲ ਰਲਿਆ ਪਿਆ ਜਿਹੜਾ ਭੌਂਕਣ ਨਹੀਂ ਡਿਆ, ਵੀ ਚੋਰ ਤੇ ਅੰਦਰ ਚਲ ਗਿਆ। ਤੇ ਉਹਨੇ ਕਿਹਾ, ਮੈਨੂੰ ਪਤਾ ਵਾ ਚੋਰ ਆ, ਪਰ ਰਾਜਾ ਵੀ ਉਹਦੇ ਨਾਲ ਹੈਗਾ ਵਾ। ਤੇ ਜਦੋਂ ਉਹਨੇ ਤੀਜੀ ਵਾਰ ਕਿਹਾ ਨਾ ਇਹੋ ਗੱਲ, ਤੇ ਫਿਰ ਮੈਨੂੰ ਪਤਾ ਲੱਗਿਆ ਵੀ ਤੁਸੀਂ ਰਾਜਾ ਜੀ। ਇਸ ਲਈ ਰਘੂ ਨੇ ਠੰਡੀ ਸਾਹ ਲਿਆ ਤੇ ਕਿਹਾ, ਮਹਾਰਾਜ, ਕਿਰਪਾ ਕਰਕੇ ਵੀ ਮੇਰੇ ਦੋਸਤ ਨੂੰ ਨਾ 500 ਰੁਪਈਆ ਘੱਲ ਦਿਓ ਤੇ ਜੋ ਵੀ ਤੁਹਾਡੀ ਸਜ਼ਾ ਹੋ ਨਾ ਮੈਨੂੰ ਮਨਜ਼ੂਰ ਆ। ਅਗਲੀ ਸਵੇਰ ਰਾਜੇ ਨੇ ਦਰਬਾਰ ਲਾਇਆ। ਸਾਰੇ ਦਰਬਾਰੀ ਜਿਹੜੇ ਉਹ ਰਘੂ ਚੋਰ ਦੀ ਉਹਨਾਂ ਨੂੰ ਸਾਰੀ ਗੱਲ ਦੱਸੀ। ਰਘੂ ਨੂੰ ਦਰਬਾਰ 'ਚ ਪੇਸ਼ ਕੀਤਾ। ਰਾਜਾ ਨੇ ਪੁੱਛਿਆ ਵੀ ਮੈਨੂੰ ਬੜੀ ਹੈਰਾਨੀ ਦੀ ਗੱਲ ਆ, ਇੱਕ ਤਰਫ ਤੇ ਤੂੰ ਚੋਰ ਹੈਗਾ, ਦੂਜੀ ਤਰਫ ਤੇ ਤੂੰ ਗਿਆਨ ਧਰਮ ਦੀਆਂ ਗੱਲਾਂ ਕਰਦਾ, ਇਹ ਕਿੱਦਾਂ ਦਾ ਸੰਭਵ ਆ ਵੀ ਇੱਕ ਚੋਰ ਐਡੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰੇ, ਇੰਨੀਆਂ ਡੂੰਘੀਆਂ ਗੱਲਾਂ ਕਰੇ? ਜਿਸ ਦੁਕਾਨਦਾਰ ਦਾ ਤੂੰ ਨਮਕ ਖਾਧਾ ਉਹਦੇ ਘਰ ਤੂੰ ਚੋਰੀ ਨਹੀਂ ਕੀਤੀ, ਜਿਸ ਬ੍ਰਾਹਮਣ ਨੇ ਮਤਲਬ ਤੂੰ ਉਹਨੂੰ ਨਦੀ ਪਾਰ ਕਰਵਾਈ, ਉਹਨੇ ਤੈਨੂੰ ਦੋਸਤ ਕਹਿ ਦਿੱਤਾ ਤੇ ਤੂੰ ਉਹਦਾ ਧਨ ਨਹੀਂ ਚੁਰਾਇਆ। ਇਹ ਕੀ ਆ, ਮਤਲਬ ਇਹਦਾ ਕੀ ਰਾਜ ਆ? ਚੋਰ ਦੇ ਅੰਦਰ ਇਦਾਂ ਦੇ ਗੁਣ ਜਿਹੜੇ ਚੰਗੇ ਉਹ ਕਿੱਦਾਂ ਆ ਸਕਦੇ? ਤਦ ਜਿਹੜਾ ਰਘੂ ਸੀ ਉਹਨੇ ਕਿਹਾ, ਮਹਾਰਾਜ, ਇਹ ਸਾਰਾ ਗਿਆਨ ਜਿਹੜਾ ਨਾ, ਚੰਗੀਆਂ ਸੋਹਣੀਆਂ ਗੱਲਾਂ ਇੱਕ ਸਾਧੂ ਮਹਾਰਾਜ ਤੋਂ ਮੈਂ ਸਿੱਖੀਆਂ ਵਾਂ। ਉਹਨਾਂ ਹੀ ਮੈਨੂੰ ਪਸ਼ੂ ਪੰਛੀਆਂ ਦੀਆਂ ਭਾਸ਼ਾ ਸਮਝਣ ਦਾ ਆਸ਼ੀਰਵਾਦ ਦਿੱਤਾ। ਅਸਲ ਗੱਲ ਇਹ ਵਾ ਵੀ ਮੈਂ ਇੱਕ ਬਹੁਤ ਹੀ ਖਤਰਨਾਕ ਚੋਰ ਆ ਤੇ ਆਏ ਦਿਨ ਚੋਰੀਆਂ ਕਰਦਾ ਰਹਿੰਦਾ ਸੀ, ਪਰ ਜਦੋਂ ਮੈਂ ਸਾਧੂ ਮਹਾਰਾਜ ਦੇ ਵਚਨ ਜਦ ਸੁਣੇ ਨਾ, ਉਹਨਾਂ ਨਾਲ ਇੱਕ ਮਹੀਨਾ ਰਿਹਾ ਤਾਂ ਉਹਨਾਂ ਮੈਨੂੰ ਸਹੀ ਰਾਹ ਜਿਹੜਾ ਦਿਖਾ ਦਿੱਤਾ।
ਹੁਣ ਸਾਲ 'ਚ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਦੀਵਾਲੀ ਵਾਲੇ ਦਿਨ ਇੱਕੋ ਦਿਨ ਤੂੰ ਚੋਰੀ ਕਰਨੀ ਆ ਤੇ ਮੈਂ ਬਾਜ਼ਾਰ 'ਚੋਂ ਜਿੰਨਾ ਬਣਾ ਜ਼ਰੂਰਤ ਦਾ ਸਮਾਨ ਹੁੰਦਾ ਨਾ ਮੈਂ ਚੁੱਕ ਲੈਣਾ, ਤੇ ਉਹ ਤੋਂ ਬਾਅਦ ਮੈਨੂੰ ਚੋਰੀ ਕਰਨ ਦੀ ਇਜਾਜ਼ਤ ਨਹੀਂ ਹੈਗੀ। ਪਰ ਅੱਜ ਮੈਨੂੰ ਉਹ ਜਿਹੜਾ ਪ੍ਰੋਮਿਸ ਸੀ ਨਾ ਸਾਧੂ ਨਾਲ ਮੈਂ ਕੀਤਾ, ਉਹ ਤੋੜਨਾ ਪਿਆ, ਕਿਉਂਕਿ ਮੇਰੇ ਦੋਸਤ ਦੀ ਭੈਣ ਦਾ ਵਿਆਹ ਸੀ ਤੇ ਉਹ ਮੇਰੀ ਵੀ ਭੈਣ ਆ। 3 ਦਿਨਾਂ ਦੇ ਵਿੱਚ ਵਿੱਚ ਮੈਂ ਉਹਨੂੰ 500 ਰੁਪਈਆ ਜਿਹੜਾ ਦੇਣਾ, ਤੇ ਨਹੀਂ ਤੇ ਜਦੋਂ ਕੁੜੀ ਦੀ ਬਰਾਤ ਆਈ ਨਾ ਉਹ ਵਾਪਸ ਚੱਲ ਜਾਣੀ, ਕਿਉਂਕਿ ਉਹਨਾਂ ਦੀ ਰੋਟੀ ਪਾਣੀ ਦਾ ਕੋਈ ਉਹਦੇ ਕੋਲ ਪੈਸਾ ਨਹੀਂ ਹੈਗਾ ਤੇ ਉਹ ਮੇਰੀ ਭੈਣ ਦੀ ਸ਼ਾਦੀ ਰੁਕ ਜੂਗੀ। ਜੇ ਇੱਦਾਂ ਹੋਇਆ ਤੇ ਇਹ ਜਿਹੜਾ ਕਲੰਕ ਲੱਗ ਜਾਣਾ ਨਾ ਮੇਰੇ ਤੇ, ਮੇਰਾ ਸਾਰਾ ਜੀਵਨ ਨਹੀਂ ਉਤਰਨਾ। ਮੇਰੀ ਤੁਹਾਡੇ ਅੱਗੇ ਬੇਨਤੀ ਆ ਹੱਥ ਜੋੜ ਕੇ ਵੀ ਇਹ ਜਿਹੜਾ 500 ਰੁਪਈਆ ਨਾ ਮੇਰੇ ਦੋਸਤ ਦੇ ਘਰ ਪਹੁੰਚਾ ਦਿਓ, ਉਹ ਮੇਰਾ ਇੰਤਜ਼ਾਰ ਕਰ ਰਿਹਾ ਹੋਊਗਾ। ਤੇ ਮੈਂ ਉਹਨੂੰ ਕਿਹਾ ਸੀ ਕਿ ਮੈਂ 5 ਦਿਨਾਂ ਦੇ ਅੰਦਰ ਅੰਦਰ ਧਨ ਲੈ ਕੇ ਆ ਜਾਊਂਗਾ। ਰਾਜਾ ਨੇ ਕਿਹਾ ਠੀਕ ਹੈ, ਮੈਂ ਇੱਕ ਜਿਹੜਾ ਆਪਣਾ ਰਾਜਦੂਤ ਆ ਨਾ ਉਹਨੂੰ ਭੇਜ ਦੇਣਾ ਵਾ ਤੇਰੇ ਦੋਸਤ ਦੇ ਘਰ, ਤੇ ਉਹਦੇ ਕੋਲ 500 ਰੁਪਈਆ ਘੱਲ ਦੇਣਾ। ਰਾਜਾ ਨੇ ਉਸੇ ਸਮੇਂ ਇੱਕ ਨੇਕ ਰਾਜਦੂਤ ਜਿਹੜਾ ਸੀ ਨਾ ਉਹਨੂੰ ਰਘੂ ਦੇ ਮਿੱਤਰ ਲੱਖੀ ਦੇ ਘਰ ਉਹਦਾ ਪਤਾ ਦੱਸ ਕੇ ਤੇ ਪੈਸੇ ਭੇਜ ਦਿੱਤੇ। ਉਹਨੇ ਲੱਖੀ ਨੂੰ ਦੱਸਿਆ ਵੀ ਤੇਰਾ ਜਿਹੜਾ ਮਿੱਤਰ ਸੀ ਉਹ ਮਹਿਲ 'ਚ ਚੋਰੀ ਕਰਦਾ ਫੜਿਆ ਗਿਆ ਵਾ ਤੇ ਰਾਜਾ ਨੇ ਤੇਰੇ ਲਈ 500 ਰੁਪਈਏ ਭੇਜੇ ਆ ਤਾਂ ਕਿ ਤੂੰ ਆਪਣੀ ਭੈਣ ਦੀ ਸ਼ਾਦੀ ਕਰ ਸਕੇ। ਲੱਖੀ ਨੇ ਉਹ ਪੈਸੇ ਲੈਣ ਤੋਂ ਨਾ ਕਰ ਦਿੱਤੀ। ਉਹ ਕਹਿੰਦਾ ਵੀ ਮੈਨੂੰ ਇਹ ਰੁਪਈਏ ਨਹੀਂ ਚਾਹੀਦੇ, ਮੈਂ ਆਪਣੇ ਜਿਹੜੇ ਰੁਪਈਏ ਸੀ ਨਾ ਮੈਂ ਦੋਸਤ ਕੋਲੋਂ ਮੰਗੇ ਸੀ ਤੇ ਉਹਦੇ ਕੋਲੋਂ ਹੀ ਲੈਣੇ ਆ, ਮੈਂ ਤੁਹਾਡੇ ਕੋਲੋਂ ਨਹੀਂ ਲੈਣੇ। ਤੇ ਉਹਨੇ ਵਾਪਸ ਕਰ ਦਿੱਤੇ। ਰਾਜਦੂਤ ਜਿਹੜਾ ਮਹਿਲ 'ਚ ਵਾਪਸ ਆ ਗਿਆ, ਉਹਨੇ ਰਾਜਾ ਨੂੰ ਸਾਰੀ ਗੱਲ ਦੱਸੀ। ਰਾਜਾ ਜਿਹੜਾ ਸੀ ਉਹ ਰਘੂ ਦੀ ਇਮਾਨਦਾਰੀ ਤੇ ਉਹਦੀ ਅੱਛਾਈ ਤੋਂ ਤੇ ਪਹਿਲਾਂ ਹੀ ਬਹੁਤ ਪ੍ਰਭਾਵਿਤ ਹੋ ਚੁੱਕਾ ਸੀ। ਰਘੂ ਤੇ ਉਹਦੇ ਮਿੱਤਰ ਲੱਖੀ ਦੀ ਮਿੱਤਰਤਾ ਦੇਖ ਕੇ ਨਾ, ਦੋਸਤੀ ਦੇਖ ਕੇ, ਉਹ ਤੇ ਰਾਜਾ ਜਿਹੜਾ ਸੀ ਨਾ ਉਹ ਤੇ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਰਾਜਾ ਨੇ ਕਿਹਾ ਵੀ ਰਘੂ, ਮੈਂ ਖੁਦ ਤੇਰੇ ਨਾਲ ਜਾਊਂਗਾ ਤੇ ਤੇਰੇ ਮਿੱਤਰ ਨੂੰ ਇਹ ਧਨ ਦਊਂਗਾ ਤਾਂ ਕਿ ਉਹ ਆਪਣੀ ਭੈਣ ਦੀ ਸ਼ਾਦੀ ਜਿਹੜੀ ਨਾ ਵਿਆਹ ਵਾ ਉਹ ਚੰਗੇ ਤਰੀਕੇ ਨਾਲ ਕਰ ਸਕੇ। ਫਿਰ ਇਹੀ ਹੋਇਆ, ਰਾਜਾ ਜਿਹੜਾ ਸੀ ਰਘੂ ਦੇ ਨਾਲ ਉਹਦੇ ਪਿੰਡ ਵਿੱਚ ਗਿਆ ਤੇ ਰਘੂ ਨੂੰ ਦੇਖਦੇ ਹੀ ਲੱਖੀ ਨੇ ਉਹਨੂੰ ਭੱਜ ਕੇ ਗਲ ਨਾਲ ਲਾ ਲਿਆ। ਰਾਜਾ ਜਿਹੜਾ ਸੀ ਉਹ ਲੱਖੀ ਨੂੰ ਉਹਨੇ ਉਹ ਜਿਹੜਾ ਧਨ ਸੀ ਦੇ ਦਿੱਤਾ ਵੀ ਤੂੰ, ਤੇ ਨਾਲ ਹੋਰ ਉਹਨੂੰ ਪੈਸੇ ਦਿੱਤੇ ਵੀ ਤੂੰ ਆਪਣੀ ਭੈਣ ਦਾ ਵਿਆਹ ਜਿਹੜਾ ਨਾ ਬਹੁਤ ਵਧੀਆ ਤਰੀਕੇ ਨਾਲ ਕਰ। ਇਸ ਘਟਨਾ ਦੇ ਬਾਅਦ ਰਾਜਾ ਜਿਹੜਾ ਸੀ ਉਹਨੇ ਰਘੂ ਨੂੰ ਆਪਣੇ ਰਾਜ ਮਹਿਲ ਵਿੱਚ ਵਾਪਸ ਉਹ ਲੈ ਆਇਆ ਤੇ ਕਹਿਣ ਲੱਗਾ ਵੀ ਰਘੂ, ਬੇਸ਼ੱਕ ਤੂੰ ਇੱਕ ਚੋਰ ਆ, ਪਰ ਤੇਰੇ ਅੰਦਰ ਬਹੁਤ ਜ਼ਿਆਦਾ ਗੁਣ ਆ ਜੋ ਇੱਕ ਚੰਗੇ ਇਨਸਾਨ ਵਿੱਚ ਹੋਣੇ ਚਾਹੀਦੇ ਆ। ਮੇਰੇ ਖਿਆਲ 'ਚ ਜੇ ਤੇਰੀ ਕੋਲ ਕੋਈ ਕੰਮ ਧੰਦਾ ਨਹੀਂ ਹੈਗਾ ਨਾ ਤੇ ਤੈਨੂੰ ਇੱਥੇ ਅਸੀਂ ਨੌਕਰੀ ਦੇ ਸਕਦੇ ਹਾਂ ਤੇ ਨਾ ਹੀ ਤੈਨੂੰ ਚੋਰੀ ਕਰਨੀ ਪਊਗੀ। ਇਸ ਲਈ ਮੈਂ ਚਾਹੁੰਦਾ ਵਾਂ ਕਿ ਤੂੰ ਅੱਜ ਤੋਂ ਮੇਰੇ ਦਰਬਾਰ ਵਿੱਚ ਜਿਹੜਾ ਗੁਪਤਚਰ ਹੁੰਦੇ ਆ ਨਾ ਉਹਦੇ ਤੌਰ ਤੇ ਕੰਮ ਕਰ, ਕਿਉਂਕਿ ਪਸ਼ੂ ਪੰਛੀਆਂ ਦੀਆਂ ਭਾਸ਼ਾ ਸਮਝਣ ਦਾ ਜਿਹੜਾ ਗੁਣ ਆ ਨਾ ਉਹ ਗਿਆਨੀ ਆਦਮੀ ਉਹਦੀ ਇਸ ਦਰਬਾਰ ਵਿੱਚ ਬਹੁਤ ਜ਼ਰੂਰਤ ਆ। ਤੇ ਫਿਰ ਰਘੂ ਨੇ ਰਾਜਾ ਦੇ ਦਰਬਾਰ ਵਿੱਚ ਨੌਕਰੀ ਕਰ ਲਈ ਤੇ ਰਾਜਾ ਵੀ ਬਹੁਤ ਖੁਸ਼ ਤੇ ਰਘੂ ਵੀ ਬਹੁਤ ਖੁਸ਼, ਕਿਉਂਕਿ ਰਾਜਾ ਖੁਸ਼ ਸੀ ਕਿ ਉਹਨੂੰ ਰਘੂ ਦੇ ਰੂਪ ਵਿੱਚ ਇੱਕ ਅਨਮੋਲ ਹੀਰਾ ਮਿਲ ਗਿਆ।
ਤੇ ਉਹ ਉਹਨੂੰ ਸਮੇਂ-ਸਮੇਂ ਤੇ ਉਹਨੂੰ ਚੰਗੀਆਂ ਸਲਾਹਾਂ ਦਿੰਦਾ। ਇਸ ਤਰ੍ਹਾਂ ਰਘੂ ਇੱਕ ਚੋਰ ਤੋਂ ਰਾਜਾ ਦਾ ਗੁਪਤਚਰ ਜਿਹੜਾ ਉਹ ਬਣ ਚੁੱਕਿਆ ਸੀ। ਇਹਦੇ ਨਾਲ ਹੀ ਜੀ ਦੋਸਤੋ ਸਾਡੀ ਕਹਾਣੀ ਖਤਮ ਹੁੰਦੀ ਹੈ। ਦੋਸਤੋ, ਕਹਾਣੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦੇਣਾ ਪਲੀਜ਼, ਤੇ comment ਵੀ ਕਰਨਾ, ਇਹ ਤੁਹਾਡਾ ਫਰਜ਼ ਬਣਦਾ comment ਕਰਨ ਦਾ। ਤੇ ਖੈਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬਾਕੀ ਤੁਹਾਡੀ ਮਰਜ਼ੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਖੁਸ਼ ਰਹੋ, ਸਵਸਥ ਰਹੋ, ਮਸਤ ਰਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।